ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਦ ਰੁੱਤ ਇਜਲਾਸ ਦੇ ਵਿੱਚ ਰੋਕ ਲਾਉਣਾ, ਕੀ ਇਹ ਠੀਕ ਆ?
ਜੇ ਚੋਣ ਲੜਨ ਦਾ ਇਜਾਜ਼ਤ ਹੈਗੀ ਹੈ ਤੇ ਫਿਰ ਉਹਨੂੰ ਚੋਣ ਲੜਨ ਦਾ ਤਾਂ ਮਤਲਬ ਹੀ ਵਿਧਾਨ ਸਭਾ 'ਚ ਵੀ ਜਾਏਗਾ ਬੰਦਾ, ਲੋਕ ਸਭਾ 'ਚ ਵੀ ਜਾਏਗਾ, ਜਿੱਥੇ ਦੀ ਵੀ ਚੋਣ ਲੜੀ ਹੈ।
ਜੀ।
ਪਰ ਉਹਨੂੰ ਮਸਲੇ ਉਠਾਉਣੋਂ ਹੀ, ਬੋਲਣੋਂ ਹੀ ਰੋਕਣਾ, ਇਹ ਤਾਂ ਕਿਤੋਂ ਦਾ ਕੋਈ ਇਨਸਾਫ ਨਹੀਂ ਹੈ। ਇਹ ਤਾਂ ਤੁਹਾਡਾ ਇਹਦਾ ਮਤਲਬ ਸੰਵਿਧਾਨ ਤੁਹਾਡਾ ਜਿਹੜੀ ਗੱਲ ਦੀ ਇਜਾਜ਼ਤ ਦਿੰਦਾ, ਜੇ ਚੋਣ ਉਹਨੂੰ ਲੜਨ ਦਾ ਹੱਕ ਹੈ ਤਾਂ ਇਹਦਾ ਮਤਲਬ ਸੰਵਿਧਾਨ ਇਜਾਜ਼ਤ ਦਿੰਦਾ।
ਹੂੰ
ਨੁਮਾਇੰਦਗੀ ਵਾਸਤੇ ਨਾ ਚੋਣ, ਉਹ ਤੋਂ ਬਾਹਰ ਵੀ ਬੈਠਾ ਬੋਲੀ ਜਾਊਗਾ, ਉਹ ਤਾਂ ਜਿੰਨਾ ਕੁ ਉੱਥੋਂ ਸਮਗਲ ਕਰਕੇ ਵੀ ਬੋਲ ਸਕਦਾ ਜੇ ਬੋਲਣਾ ਹੋਵੇ, ਉਹ ਵੱਖਰੀਆਂ ਗੱਲਾਂ ਨੇ।
ਹੂੰ ਹੂੰ ਹੂੰ। ਤਾਂ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਜੇ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਤੁਹਾਨੂੰ ਲੱਗਦਾ ਕਿ ਸੈਸ਼ਨ ਦੇ ਵਿੱਚ ਜੇ ਮੈਂਬਰ ਆਫ ਪਾਰਲੀਮੈਂਟ ਆਪਣੀ ਸਪੀਚ ਦੇਣਗੇ, ਬੋਲਣਗੇ, ਤਾਂ ਉਹਦੇ ਨਾਲ ਪੰਜਾਬ ਦਾ ਮਾਹੌਲ ਵਿਗੜ ਜਾਊਗਾ?
ਇੰਨੀ ਦੇਰ ਉਹ ਬਾਹਰ ਸੀਗਾ, ਉਦੋਂ ਪੰਜਾਬ 'ਚ ਕਿੰਨਾ ਕੁ ਮਾਹੌਲ ਖਰਾਬ ਹੋ ਗਿਆ, ਸਿਵਾਏ ਜਿਹੜਾ ਉਹ ਅਜਨਾਲੇ ਗਿਆ ਤੇ ਜਿਹੜਾ ਉਹਨਾਂ ਦਾ ਆਪਸੀ ਟਕਰਾਅ ਸੀਗਾ, ਜਿਹੜਾ ਉਹ ਕਿਸੇ ਬੱਚੇ ਨੂੰ ਫੜ ਕੇ ਕੁੱਟਿਆ ਕੱਟਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ, ਤੇ ਉਹ ਤੋਂ ਸਿਵਾਏ ਤਾਂ ਕੋਈ ਇਹੋ ਜਿਹੀ ਘਟਨਾ ਹੋਈ ਨਹੀਂ।
ਹੂੰ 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 ਜੀ।
ਇੱਕ ਬੰਦੇ ਨੂੰ 543 'ਚ ਕਿੰਨਾ ਸਮਾਂ ਹਿੱਸਾ ਮਿਲੇਗਾ, ਕਿੰਨੇ ਮਿੰਟ ਮਿਲਣਗੇ, ਉਹਦੇ ਨਾਲ ਕਿੰਨਾ ਕੁ ਇੱਥੇ ਮਾਹੌਲ ਖਰਾਬ ਕਰ ਦੂ।
ਹੂੰ
ਕਰਕੇ ਤਾਂ ਮਤਲਬ ਇੱਕ ਚੂਹੇ ਤੋਂ ਵੀ ਡਰ ਜਾਂਦੀਆਂ ਨੇ ਸਰਕਾਰਾਂ, ਜਿਹਨੇ ਡਰਦੀਆਂ ਨੇ, ਤੇ ਫਿਰ ਉਹਨੂੰ ਬਣਾ ਕੇ ਪੇਸ਼ ਇਹ ਕਰਦੀਆਂ ਨੇ ਵੀ ਇਹ ਤਾਂ ਸ਼ੇਰ ਆ, ਚੂਹਾ ਹੈ ਹੀ ਨਹੀਂ।
ਹੂੰ ਹੂੰ
ਸੋ ਇਸ ਕਰਕੇ ਜੇ ਚੂਹਿਆਂ ਤੋਂ ਡਰਦੀਆਂ ਨੇ ਸਰਕਾਰਾਂ, ਭਾਈ ਅੰਮ੍ਰਿਤਪਾਲ ਤੋਂ ਤਾਂ ਡਰਨਾ ਹੀ ਡਰਨਾ। ਜਿਵੇਂ ਹੁਣ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਉਹਨੂੰ ਸਹੁੰ ਚੱਕਣ ਦੀ ਵੀ ਇਜਾਜ਼ਤ ਨਹੀਂ ਦੇਣਗੇ, ਤੇ ਜੇ ਸਹੁੰ ਚੱਕਣ ਦੀ ਇਜਾਜ਼ਤ ਹੀ ਨਹੀਂ ਦੇਣੀ ਫਿਰ ਚੋਣ ਕਾਹਦੇ ਵਾਸਤੇ ਲੜਾਉਣੀ?
ਹੂੰ। ਇਹਦੇ ਵਿੱਚ ਮਤਲਬ ਤੁਸੀਂ ਦੋਨੇ ਸਰਕਾਰਾਂ ਨੂੰ ਮੰਨਦੇ ਹੋ, BJP and Aam Aadmi Party ਦੋਨੇ ਮਿਲ ਕੇ ਰੋਕ ਰਹੀਆਂ ਨੇ?
ਮੈਨੂੰ ਤਾਂ ਐਂ ਲੱਗਦਾ ਵੀ ਆਮ ਆਦਮੀ ਪਾਰਟੀ BJP ਦੇ ਕਹੇ ਤੋਂ ਹੀ ਕਰ ਰਹੀ ਹੈ ਜੋ ਕੁਛ ਕਰ ਰਹੀ ਹੈ। ਬਹੁਤਾ
ਪੰਜਾਬ ਦੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੇ ਤਾਂ ਜਿਹੜਾ ਵਿਸ਼ੇਸ਼ ਇਜਲਾਸ ਦੇ ਵਿੱਚ ਇਹ ਗੱਲ ਕੀਤੀ ਹੈ, ਨਾ ਤਾਂ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ ਉਹ ਕਹਿੰਦੇ, ਨਾ ਹੀ ਸਾਨੂੰ ਖਾਲਿਸਤਾਨ ਚਾਹੀਦਾ, ਕਹਿੰਦੇ ਸਾਨੂੰ ਤਾਂ ਹਿੰਦੁਸਤਾਨ ਚਾਹੀਦਾ।
ਕਿਹੜਾ ਹਿੰਦੁਸਤਾਨ ਹੈ ਜਿਹੜਾ ਉਹ ਚਾਹੁੰਦੇ ਨੇ ਜਿਹ 'ਚ ਪੰਜਾਬ ਦੀ ਕੋਈ ਸਥਾਨ ਹੀ ਨਹੀਂ, ਪੰਜਾਬ ਦੀ ਸਾਰੀ ਲੁੱਟ ਹੋ ਰਹੀ ਹੈ, ਇਹ ਵੀ ਨਾਲ ਦੱਸ ਦਿੰਦੇ ਨੇ।
ਹੂੰ। ਜਿਹੜਾ ਵਿਸ਼ੇਸ਼ ਇਜਲਾਸ ਹੋਇਆ, ਇਹਦੇ ਤੋਂ ਤੁਹਾਨੂੰ ਉਮੀਦਾਂ ਕੀ ਸਨ?
ਕੋਈ ਉਮੀਦਾਂ ਨਹੀਂ ਸੀ, ਇਹ ਤਾਂ ਇੱਕ ਦਿਖਾਵਾ ਸੀ, ਬਿਲਕੁਲ ਹੀ ਨਹੀਂ ਸੀ, ਇਹ ਦਿਖਾਵਾ ਸੀ।
ਇਹ ਸਰਕਾਰ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ।
ਤੁਸੀਂ ਮੈਨੂੰ ਇਹ ਦੱਸੋ, 350 ਸਾਲਾ ਮਨਾਉਣਾ, anadpur sahib ਜਾ ਕੇ ਮਨਾਉਣਾ, ਅਨੰਦਪੁਰ ਤਾਂ ਸੀਸ ਦਿੱਤਾ ਆਇਆ ਸੀ, ਇਹ ਆਪਦੀ ਸਰਕਾਰ ਦਾ ਸੀਸ ਭੇਜਣ ਨੂੰ ਤਿਆਰ ਨੇ ਉੱਥੇ?
ਹੂੰ ਹੂੰ
ਇਹ ਉਹੀ ਜ਼ੁਲਮ ਹੈ, ਕਿਉਂਕਿ anadpur sahib ਦੀ ਧਰਤੀ ਤਾਂ ਸਾਡੇ ਗੁਰੂ ਨੇ ਖਰੀਦੀ ਹੋਈ ਹੈ।
ਹੂੰ ਹੂੰ
ਫਿਰ ਸਿੱਖ ਗੁਰੂ ਦੀ ਪੀੜ੍ਹੀ ਨੇ ਕਿ ਇਹ ਸਰਕਾਰ ਪੀੜ੍ਹੀ ਹੈ?
ਹੂੰ। ਬਿਲਕੁਲ ਸਿੱਖ ਨੇ।
ਤੇ ਫਿਰ ਸਾਡੀ ਪੀੜ੍ਹੀ ਸਾਡੀ ਜ਼ਮੀਨ ਚੋਂ ਸਾਡੇ ਵੋਟ ਲਾਹੇ ਨੇ। ਹੋਰ ਜ਼ਬਰ ਹੁੰਦਾ ਕੀ ਆ?
ਪਹਿਲਾਂ ਔਰੰਗਜ਼ੇਬ ਬੈਠਾ ਸੀ, ਅੱਜ bhagwant maan.
ਹੋਰ ਮੈਨੂੰ bhagwant maan ਦੀ ਸਰਕਾਰ ਇਹ ਜਵਾਬ ਦੇਵੇ ਵੀ ਹੋਰ ਜ਼ਬਰ ਕੀ ਹੁੰਦਾ? ਉਹ ਮਾਖੋਵਾਲ ਦੀ ਜਗ੍ਹਾ ਖਰੀਦੀ ਹੋਈ ਹੈ, ਸਾਡੀ ਜਗ੍ਹਾ ਦੇ ਉੱਤੇ ਇੱਕ ਤਾਂ ਜਾ ਕੇ ਇਜਲਾਸ ਕਰਦੇ ਨੇ ਆਪਦੇ ਵੱਲੋਂ, ਸਾਡੇ ਨਾਲ ਉਹ ਵੋਟ ਕਰਦੇ ਨੇ।
ਹੂੰ ਹੂੰ
ਮੈਂ ਸ਼੍ਰੋਮਣੀ ਕਮੇਟੀ ਦਾ ਨਹੀਂ ਹਾਂ, ਮੈਂ ਨਾ ਉਹਨਾਂ ਦਾ ਬੁਲਾਰਾ ਕੋਈ, ਪਰ ਸ਼੍ਰੋਮਣੀ ਕਮੇਟੀ ਨੂੰ ਹੀ ਹੱਕ ਹੈ ਉੱਥੇ ਵੋਟ ਲਾਉਣ ਦਾ।
ਹੂੰ ਹੂੰ।
ਉਲਟਾ ਜਥੇਦਾਰ ਦੇ ਉੱਤੇ ਸਵਾਲ ਚੱਕੇ ਜਾਂਦੇ ਆ ਮੁੱਖ ਮੰਤਰੀ ਦੇ ਵੱਲੋਂ।
Punjab ਨੂੰ ਨਿਆਣਾ ਮੁੱਖ ਮੰਤਰੀ ਮਿਲ ਗਿਆ। ਨਿਆਣਾ ਮਤਲਬ ਇਹ ਨਹੀਂ ਵੀ ਉਮਰ ਛੋਟੀ ਹੈ, ਨਿਆਣਾ ਮਤਲਬ ਉਹਦੇ 'ਚ ਬਚਪਨ ਹੈ।
ਉਹ ਸੋਚ ਤੋਂ ਨਿਆਣਾ।
ਹਾਂ, ਸੋ ਇਹ ਕਰਕੇ bhagwant maan ਨੂੰ ਤਾਂ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਵੀ ਮੈਂ ਜਥੇਦਾਰ ਸਾਹਿਬ ਬਾਰੇ ਜਿਹੜੀ ਗੱਲ ਕਰਨੀ ਹੈ ਉਹ ਆਪ ਕਿਉਂ ਕਰਦਾ, ਉਹ ਕਿਸੇ ਸਿੱਖਾਂ ਤੋਂ ਕਰਵਾ ਦੇ ਜੇ ਇੰਨੀ ਗੱਲ ਹੀ ਹੈ। ਉਹ ਕਰ ਵੀ ਰਹੇ ਨੇ, ਸਿੱਖਾਂ ਦੇ ਵਿੱਚ ਆਪਦੇ 'ਚ ਇੰਨੀ ਪਾਟੋ ਧਾੜ ਹੈ ਵੀ ਉਹ
ਬਿਲਕੁਲ। ਬਾਹਰਲੇ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ।
ਬਾਹਰਲਿਆਂ ਦੀ ਕੀ ਲੋੜ ਹੈ, ਇਹਨਾਂ ਦੇ ਅੰਦਰ ਹੀ ਬਥੇਰਾ ਕੁਝ ਹੈ,
ਆਪਸ 'ਚ ਹੀ ਬਥੇਰੇ ਆ ਲੜਨ ਨੂੰ।
ਉਹ ਚੰਗਾ ਹੈ, ਬਹੁਤ ਹੈ।
ਜਿਹੜਾ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਣ ਦਾ ਐਲਾਨ ਹੋਇਆਗਾ, ਕੀ ਉਹ ਕਾਮਯਾਬ ਹੋ ਸਕਦਾ?
ਕਿਉਂਕਿ ਫਿਰ ਜੇ ਕਿਤੇ ਬੈਨ ਲਾਤਾ ਵੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀਊਗਾ ਉਹ ਮੁੱਖ ਮੰਤਰੀ ਨਹੀਂ ਰਹਿ ਸਕਦਾ, ਫਿਰ bhagwant maan ਦਾ ਕੀ ਹਾਲ ਹੋਊ?
ਹੂੰ ਹੂੰ
ਜੇ 4 ਦਿਨ ਉਹਨੂੰ ਉਸ ਪਵਿੱਤਰ ਸ਼ਹਿਰ 'ਚ ਜਾਣਾ ਪੈ ਜੇ, ਕੀ ਇਹ ਬਿਨਾਂ ਸ਼ਰਾਬ ਦੇ ਸਾਰੇਗਾ?
ਹੂੰ
ਜੇ ਨਹੀਂ ਰਹਿੰਦਾ ਫਿਰ ਕੀ ਉਹ ਪਵਿੱਤਰਤਾ ਭੰਗ ਨਹੀਂ ਹੁੰਦੀ?
ਹੂੰ।
ਕੀ ਗੱਲਾਂ ਕਰਦਾ, ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਪਵਿੱਤਰ ਸ਼ਹਿਰ ਐਲਾਨਤਾ ਜੀ,
ਸਤਿ ਸ੍ਰੀ ਅਕਾਲ ਜੀ, HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਪੰਜਾਬ ਭਰ ਦੇ ਅੰਦਰ ਇੱਕ ਪਾਸੇ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੀ ਆ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਉਹ ਸ਼ਹਾਦਤ ਜਿਹੜੀ ਮਨੁੱਖੀ ਅਧਿਕਾਰਾਂ ਦੀ ਖਾਤਰ, ਮਾਨਵਤਾ ਦੀ ਖਾਤਰ ਦਿੱਤੀ ਗਈ। ਮਾਨਵਤਾ ਦੀ ਗੱਲ ਤਾਂ ਹੋ ਰਹੀ ਆ, ਪਰ ਉਸ ਦੇ ਉੱਤੇ ਅਮਲ ਕਿੰਨਾ ਕੁ ਹੋ ਰਿਹਾ ਇਸ ਤੋਂ ਇੱਥੇ ਕਲੀਅਰ ਹੋ ਜਾਂਦਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਨੇ ਅਤੇ ਉਹਨਾਂ ਦੇ ਵੱਲੋਂ ਸਰਦ ਰੁੱਤ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਟੀਸ਼ਨ ਪਾਈ ਜਾਂਦੀ ਹੈ, ਪਰ ਉਸ ਪਟੀਸ਼ਨ ਨੂੰ DC Amritsar Punjab ਸਰਕਾਰ ਹਾਈ ਕੋਰਟ ਜਿਹੜੀ ਰੱਦ ਕਰ ਦਿੰਦੇ ਆ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਹੋਰ ਬਹੁਤ ਸਾਰੇ ਪੰਜਾਬ ਦੇ ਅਜਿਹੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਸੁੱਤੀ ਹੋਈ ਆ, ਚੁੱਪ ਵੱਟੀ ਹੋਈ ਆ। ਅਨੰਦਪੁਰ ਦੇ ਵਿੱਚ ਵਿਸ਼ੇਸ਼ ਸੈਸ਼ਨ ਹੁੰਦਾਗਾ ਪਰ ਸਿੱਟਾ ਜ਼ੀਰੋ ਨਿਕਲਦਾ। ਗੱਲਬਾਤ ਕਰਾਂਗੇ, ਸਾਡੇ ਨਾਲ ਬੁੱਧੀਜੀਵੀ ਵਿਦਵਾਨ ਪ੍ਰੋਫੈਸਰ dr pyare lal garg ਜੀ ਮੌਜੂਦ ਰਹਿਣਗੇ। ਗਰਗ ਸਾਹਿਬ, ਸਵਾਗਤ ਹੈ ਜੀ HR Punjab ਤੇ।
ਸ਼ੁਕਰੀਆ ਜੀ।
ਠੀਕ ਠਾਕ ਹੋ ਸਰ?
ਹਾਂਜੀ,
ਪਹਿਲਾ ਸਵਾਲ ਇਹੀ ਕਿ ਇੱਕ ਪਾਸੇ ਤਾਂ ਮਨੁੱਖਤਾ ਦੀ ਗੱਲ ਹੋ ਰਹੀ ਹੈ ਕਿ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਤੋਂ ਸਾਨੂੰ ਸਿੱਖਣਾ ਚਾਹੀਦਾ, ਪਰ ਉੱਥੇ ਦੂਜੇ ਪਾਸੇ ਜਿਵੇਂ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਦ ਰੁੱਤ ਇਜਲਾਸ ਦੇ ਵਿੱਚ ਰੋਕ ਲਾਉਣਾ, ਕੀ ਇਹ ਠੀਕ ਆ?
ਨਹੀਂ ਇਹ ਤਾਂ ਵੈਸੇ ਹੀ ਗਲਤ ਹੈ, ਜਿੱਦਣ ਦਾ ਪਹਿਲੀ ਰੋਕ ਵੀ ਗਲਤ ਸੀ। ਜੇ ਉਹਨੂੰ ਚੋਣ ਲੜਨ ਦਾ ਅਧਿਕਾਰ ਹੈ ਤੇ ਫਿਰ ਉਹ ਲੋਕਾਂ ਦੀ ਨੁਮਾਇੰਦਗੀ ਕਰਦਾ ਨਾ।
ਹੂੰ ਹੂੰ
ਭਾਈ ਅੰਮ੍ਰਿਤਪਾਲ ਨੂੰ ਤਾਂ ਰੋਕਤਾ, ਉਹ ਜਿਹੜਾ ਉਹਦੇ ਹੱਕ ਤੇ ਤਾਂ ਛਾਪਾ ਛਾਪਾ ਹੈਗਾ ਹੀ ਹੈ, ਪਰ ਜਿਹੜੇ ਲੋਕਾਂ ਦੇ ਖੇਤਰ ਨੂੰ ਉਹ ਇਲਾਕੇ ਦੇ ਵਿੱਚੋਂ MP ਚੁਣਿਆ ਗਿਆ ਹੈ ਤੇ ਉਹ ਜਿਹੜੇ 9 ਅਸੈਂਬਲੀ ਹਲਕੇ ਨੇ, ਵਿਧਾਨ ਸਭਾ ਹਲਕੇ, ਉਹਨਾਂ ਦਾ ਕੋਈ ਹੱਕ ਨਹੀਂ ਵੀ ਉਹਨਾਂ ਦਾ ਨੁਮਾਇੰਦਾ ਉੱਥੇ ਉਹਨਾਂ ਦੀ ਗੱਲ ਰੱਖੇ।
ਹੂੰ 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 ਜੀ ਹੂੰ
ਵੈਸੇ ਤਾਂ ਪੂਰੇ ਜਿਹੜੇ ਲੋਕ ਸਭਾ ਦੇ ਵਿੱਚ ਪੇਸ਼ ਕਰਨੀ ਆ, ਪੂਰੇ ਦੇਸ਼ ਦੀ ਗੱਲ ਪੇਸ਼ ਕਰਨੀ ਹੁੰਦੀ ਹੈ, ਸੂਬੇ ਦੀ ਕਰਨੀ, ਪਰ ਹਲਕੇ ਦੇ ਵੀ ਮਸਲੇ ਹੁੰਦੇ ਨੇ ਤੇ ਉਹ ਤਾਂ ਵਾਂਝੇ ਰਹਿ ਗਏ।
ਹੂੰ ਬਿਲਕੁਲ। ਹੂੰ
ਜੇ ਤੁਹਾਡਾ ਸੰਵਿਧਾਨ ਉਹਨੂੰ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਇਜਲਾਸ ਵੀ ਅਟੈਂਡ ਕਰਨ ਨਹੀਂ ਦੇਣੀਆਂ ਚਾਹੁੰਦੀਆਂ ਤੁਹਾਡੀਆਂ ਕੋਰਟਾਂ, ਤੁਹਾਡਾ ਪ੍ਰਸ਼ਾਸਨ, ਤੇ ਫਿਰ ਭਾਈ ਚੋਣ ਕਿਉਂ ਲੜਨ ਦਿੰਦੇ ਹੋ?
ਹੂੰ ਹੂੰ
ਜੇ ਚੋਣ ਲੜਨ ਦਾ ਇਜਾਜ਼ਤ ਹੈਗੀ ਹੈ ਤੇ ਫਿਰ ਉਹਨੂੰ ਚੋਣ ਲੜਨ ਦਾ ਤਾਂ ਮਤਲਬ ਵੀ ਵਿਧਾਨ ਸਭਾ 'ਚ ਵੀ ਜਾਏਗਾ ਬੰਦਾ ਲੋਕ ਸਭਾ 'ਚ ਵੀ ਜਾਏਗਾ, ਜਿੱਥੇ ਦੀ ਵੀ ਚੋਣ ਲੜੀ ਹੈ।
ਜੀ,
ਤੇ ਫਿਰ ਤੁਸੀਂ ਭਾਈ ਉਹਨੂੰ ਰੋਕਦੇ ਕਿਉਂ? ਉਹ ਇਹ ਤਾਂ ਨਹੀਂ ਕਹਿੰਦਾ ਮੈਨੂੰ ਛੱਡ ਦਿਓ, ਇਹ ਤਾਂ ਨਹੀਂ ਕਹਿੰਦਾ ਮੇਰੇ ਤੇ ਕੇਸ ਵਾਪਸ ਲੈ ਲਓ।
ਬਿਲਕੁਲ।
ਤੁਸੀਂ ਉਹ ਤੇ ਸ਼ਰਤ ਲਾ ਸਕਦੇ ਹੋ ਵੀ ਤੂੰ ਆਪਦੇ ਕੇਸ ਦੀ, ਤੂੰ ਆਪਦੀ ਇਹਦੀ ਗੱਲ ਨਹੀਂ ਕਰੇਗਾ, ਤੂੰ ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ ਪੰਜਾਬ ਦੇ, ਦੇਸ਼ ਦੇ ਮਸਲਿਆਂ ਨੂੰ ਉਠਾਏਗਾ, ਆਪਾਂ ਇਹ ਮੰਨ ਸਕਦੇ ਹਾਂ। ਪਰ ਉਹਨੂੰ ਮਸਲੇ ਉਠਾਉਣੋਂ ਹੀ, ਬੋਲਣੋਂ ਹੀ ਰੋਕਣਾ, ਇਹ ਤਾਂ ਕਿਤੋਂ ਦਾ ਕੋਈ ਇਨਸਾਫ ਨਹੀਂ ਹੈ। ਇਹ ਤਾਂ ਤੁਹਾਡਾ ਇਹਦਾ ਮਤਲਬ ਸੰਵਿਧਾਨ ਤੁਹਾਡਾ ਜਿਹੜੀ ਗੱਲ ਦੀ ਇਜਾਜ਼ਤ ਦਿੰਦਾ, ਜੇ ਚੋਣ ਉਹਨੂੰ ਲੜਨ ਦਾ ਹੱਕ ਹੈ ਤਾਂ ਇਹਦਾ ਮਤਲਬ ਸੰਵਿਧਾਨ ਇਜਾਜ਼ਤ ਦਿੰਦਾ। ਚੋਣ ਲੜਨ ਦੇ ਹੱਕ ਦੇ ਵਿੱਚ ਹੀ ਸ਼ਾਮਲ ਹੈ ਬੋਲਣ ਦਾ ਹੱਕ। ਨੁਮਾਇੰਦਗੀ ਵਾਸਤੇ ਨਾ ਚੋਣ, ਉਹ ਤੋਂ ਬਾਹਰ ਵੀ ਬੈਠਾ ਬੋਲੀ ਜਾਊਗਾ, ਉਹ ਤਾਂ ਜਿੰਨਾ ਕੁ ਉੱਥੋਂ ਸਮਗਲ ਕਰਕੇ ਵੀ ਬੋਲ ਸਕਦਾ ਜੇ ਬੋਲਣਾ ਹੋਵੇ, ਉਹ ਵੱਖਰੀਆਂ ਗੱਲਾਂ ਨੇ।
ਬਿਲਕੁਲ।
ਕਾਨੂੰਨੀ ਤਰੀਕੇ ਨਾਲ ਜਦ ਕੋਈ ਚੋਣ ਲੜਨ ਦਾ ਅਧਿਕਾਰ ਹੈ ਤਾਂ ਇਹਦੇ ਵਿੱਚ ਹੀ ਨਿਹਿਤ ਹੈ, ਇਹ ਕੋਈ ਬਾਹਰੋਂ ਦੇਣ ਦੀ ਲੋੜ ਨਹੀਂ ਵੱਖਰਾ ਕਿ ਉਸ ਨੂੰ ਉਸ ਅਦਾਰੇ 'ਚ ਜਾ ਕੇ, ਉਸ ਅਜਲਾਸ 'ਚ ਜਾ ਕੇ ਬੋਲਣ ਦਾ ਹੱਕ ਹੈ।
ਪਰ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਜੇ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਤੁਹਾਨੂੰ ਲੱਗਦਾ ਕਿ ਸੈਸ਼ਨ ਦੇ ਵਿੱਚ ਜੇ ਮੈਂਬਰ ਆਫ ਪਾਰਲੀਮੈਂਟ ਆਪਣੀ ਸਪੀਚ ਦੇਣਗੇ, ਬੋਲਣਗੇ, ਤਾਂ ਉਹਦੇ ਨਾਲ ਪੰਜਾਬ ਦਾ ਮਾਹੌਲ ਵਿਗੜ ਜਾਊਗਾ?
ਨਹੀਂ, ਮਾਹੌਲ ਵਿਗੜਨਾ ਨਾ ਵਿਗੜਨ ਦਾ ਕੋਈ ਮੈਂ ਇਹਨੂੰ ਮਸਲਾ ਨਹੀਂ ਲੈਂਦਾ। ਮਾਹੌਲ ਤਾਂ ਤਾਂ ਵਿਗੜੂਗਾ ਨਾ ਜੇ ਕੋਈ ਉੱਥੇ ਉਹੀ ਗੱਲ ਜਿਹੜੀ ਵਿਧਾਨ ਸਭਾ, ਉਹ ਲੋਕ ਸਭਾ ਦੇ ਵਿੱਚ ਇੱਕ ਤਾਂ ਸਮੇਂ ਦੀ ਗੱਲ ਹੁੰਦੀ ਹੈ। ਹੁਣ ਜਿਹੜੀ ਸਰਕਾਰ ਡਰੀ ਜਾਂਦੀ ਹੈ ਉਹ ਇੱਕ ਹੈ, ਜਿਹੜਾ ਖਾਲਸਾ ਉਹ ਵੱਖਰਾ, ਇਹ ਵੱਖਰਾ। ਇੱਕ ਬੰਦੇ ਨੂੰ 543 ਚ ਕਿੰਨਾ ਸਮਾਂ ਹਿੱਸਾ ਮਿਲੇਗਾ, ਕਿੰਨੇ ਮਿੰਟ ਮਿਲਣਗੇ, ਉਹਦੇ ਨਾਲ ਕਿੰਨਾ ਕੁ ਇੱਥੇ ਮਾਹੌਲ ਖਰਾਬ ਕਰ ਦੂ। ਅਗਲੀ ਗੱਲ, ਇੰਨੀ ਦੇਰ ਉਹ ਬਾਹਰ ਸੀਗਾ, ਉਦੋਂ ਪੰਜਾਬ 'ਚ ਕਿੰਨਾ ਕੁ ਮਾਹੌਲ ਖਰਾਬ ਹੋ ਗਿਆ, ਸਿਵਾਏ ਜਿਹੜਾ ਉਹ ਅਜਨਾਲੇ ਗਿਆ ਤੇ ਜਿਹੜਾ ਉਹਨਾਂ ਦਾ ਆਪਸੀ ਟਕਰਾਅ ਸੀਗਾ, ਜਿਹੜਾ ਉਹ ਕਿਸੇ ਬੱਚੇ ਨੂੰ ਫੜ ਕੇ ਕੁੱਟਿਆ ਕੱਟਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਤੇ ਉਹ ਤੋਂ ਸਿਵਾਏ ਤਾਂ ਕੋਈ ਇਹੋ ਜਿਹੀ ਘਟਨਾ ਹੋਈ ਨਹੀਂ।
ਜੀ,
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਤਰਕ ਤਾਂ ਮਤਲਬ ਇੱਕ ਚੂਹੇ ਤੋਂ ਵੀ ਡਰ ਜਾਂਦੀਆਂ ਨੇ ਸਰਕਾਰਾਂ, ਜਿਹੜੀਆਂ ਡਰਦੀਆਂ ਨੇ ਤੇ ਫਿਰ ਉਹਨੂੰ ਬਣਾ ਕੇ ਪੇਸ਼ ਇਹ ਕਰਦੀਆਂ ਨੇ ਵੀ ਇਹ ਤਾਂ ਸ਼ੇਰ ਆ, ਚੂਹਾ ਹੈ ਹੀ ਨਹੀਂ। ਸੋ ਇਸ ਕਰਕੇ ਜੇ ਚੂਹਿਆਂ ਤੋਂ ਡਰਦੀਆਂ ਨੇ ਸਰਕਾਰਾਂ, ਭਾਈ ਅੰਮ੍ਰਿਤਪਾਲ ਤੋਂ ਤਾਂ ਡਰਨਾ ਹੀ ਡਰਨਾ। ਇਹ ਸਰਕਾਰਾਂ ਦਾ ਕੋਈ ਹੈ ਨਹੀਂ ਉਸ ਤਰੀਕੇ ਦਾ। ਸੋ ਮੈਂ ਉਹਦੀ ਸਿਆਸਤ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਇਹ ਗੱਲ ਵੱਖਰੀ ਹੈ, ਪਰ ਭਾਈ ਅੰਮ੍ਰਿਤਪਾਲ ਨੂੰ ਚੋਣ ਲੜਨ ਦਾ ਅਧਿਕਾਰ ਸੰਵਿਧਾਨ ਨੇ ਦਿੱਤਾ, ਸੰਵਿਧਾਨ ਇਸ ਦੇਸ਼ ਦੇ ਲੋਕਾਂ ਨੇ ਬਣਾਇਆ, ਤੇ ਫਿਰ ਇਸ ਲੋਕਾਂ ਦੇ ਜਿਸ ਖਿੱਤੇ ਦੀ ਉਹ ਨੁਮਾਇੰਦਗੀ ਕਰਦਾ, ਉਹਨਾਂ ਦੇ ਬਾਰੇ ਉੱਥੇ ਨੁਮਾਇੰਦਗੀ ਕਰਨ ਦਾ ਉਹਦਾ ਹੱਕ ਹੈ, ਉਹਨਾਂ ਦੇ ਵੱਲੋਂ, ਉਹਨਾਂ ਦੀ ਤਰਫੋਂ, ਕਿਉਂਕਿ ਸਾਡੇ ਨੁਮਾਇੰਦਾ ਹਕੂਮਤ ਹੈ। ਤੇ ਉਹ ਨੁਮਾਇੰਦਗੀ ਜੇ ਉਹ ਤੋਂ ਰੋਕਿਆ ਜਾਂਦਾ ਹੈ ਤਾਂ ਜੇ ਮੈਂ ਆਪਾਂ ਰਫ ਤਰੀਕੇ ਨਾਲ ਕਹੀਏ, ਅੰਦਾਜ਼ਾ 15-16 ਲੱਖ ਵੋਟਰ ਨੇ ਇੱਕ ਹਲਕੇ 'ਚ। ਇਹਦਾ ਮਤਲਬ ਉਹ 16 ਲੱਖ ਵੋਟਰਾਂ ਦੀ ਨੁਮਾਇੰਦਗੀ ਕਰਨ ਤੋਂ ਰੋਕਿਆ ਜਾ, 16 ਲੱਖ ਅਡਲਟ ਦੀ। ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, 16 ਲੱਖ ਲੋਕਾਂ ਦੀ, ਵੋਟਰਾਂ ਦੀ, ਕਿਉਂਕਿ 2 ਕਰੋੜ ਵੋਟਰ ਹੈ, 13 ਸੀਟਾਂ ਨੇ।
ਬਿਲਕੁਲ।
ਸੋ ਇਸ ਕਰਕੇ ਇਹ ਜ਼ਿਆਦਤੀ ਹੈ, ਇਹ ਮੇਰੇ ਹਿਸਾਬ ਨਾਲ ਤਾਂ ਨਹੀਂ ਹੋਣੀ ਚਾਹੀਦੀ, ਮੈਂ ਤਾਂ ਇਹਨੂੰ ਗਲਤ ਮੰਨਦਾ। ਤੇ ਬਾਕੀ ਕਿਸੇ ਦਾ ਆਪਦਾ ਵਿਚਾਰ
ਕਦੇ ਪਹਿਲਾਂ ਹੋਇਆ ਜੀ ਕਿਸੇ ਸਰਕਾਰਾਂ 'ਚ ਦੇਸ਼ 'ਚ ਕੋਈ ਅਜਿਹਾ MP ਜਾਂ MLA ਕੋਈ ਜੇਲ੍ਹ 'ਚ ਹੋਵੇ, ਉਹਨੂੰ ਰੋਕਿਆ ਗਿਆ ਹੋਵੇ?
ਨਹੀਂ, ਉਹ ਤਾਂ ਕਈ ਵਾਰੀ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਉਹਦੇ ਵਾਸਤੇ ਲੈਣੀ ਤਾਂ ਪਰਮਿਸ਼ਨ ਹੀ ਹੁੰਦੀ ਹੈ। ਪਰ ਇਹ ਤੌਰ ਤਰੀਕਾ ਗਲਤ ਹੈ। ਜਿਵੇਂ ਹੁਣ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਉਹਨੂੰ ਸਹੁੰ ਚੱਕਣ ਦੀ ਵੀ ਇਜਾਜ਼ਤ ਨਹੀਂ ਦੇਣਗੇ, ਤੇ ਜੇ ਸਹੁੰ ਚੱਕਣ ਦੀ ਇਜਾਜ਼ਤ ਹੀ ਨਹੀਂ ਦੇਣੀ ਫਿਰ ਚੋਣ ਕਾਹਦੇ ਵਾਸਤੇ ਲੜਾਉਣੇ?
ਹੂੰ, ਬਿਲਕੁਲ।
ਇੱਦਾਂ ਹੀ ਫਿਰ ਉਹਦਾ ਸੀਗਾ, ਜਦ ਇਹਨਾਂ ਨੇ ਵੋਟ ਆਪਦੇ ਹੱਕ 'ਚ ਪਾਉਣੀ ਸੀ ਉਦੋਂ ਵੋਟ ਉੱਥੇ ਪਈ, ਤੇ ਉਹ ਤਾਂ ਉਹਨੇ ਕਹਿਤਾ ਵੀ ਮੈਂ ਤਾਂ ਕਿਸੇ ਪਾਸੇ ਵੀ ਵੋਟ ਨਹੀਂ ਪਾਉਣੀ। ਜੇ ਉਹ ਉਪ ਰਾਸ਼ਟਰਪਤੀ ਦੀ ਚੋਣ 'ਚ ਜਿਵੇਂ bjp ਨੂੰ ਉਮੀਦ ਸੀ ਵੀ ਸਾਨੂੰ ਵੋਟ ਪਾ ਦੇਗਾ, ਤੇ ਉਹ ਵੋਟ ਪੈ ਜਾਣੀ ਸੀ, ਫਿਰ ਕੋਈ ਇਤਰਾਜ਼ ਨਹੀਂ।
ਫਿਰ ਕੋਈ ਇਤਰਾਜ਼।
ਇਸ ਕਰਕੇ ਜਦ ਤੁਸੀਂ ਇਹ ਹੈ ਵੀ ਜੇ ਗਧੀ ਮਾਰੀ ਸਾਡੇ ਨੰਦ ਘੋਪ ਤਾਂ ਗਧੀ ਮਾਰੀ ਦਾ ਨਹੀਂ ਕੋਈ ਦੋਸ਼, ਫਿਰ
ਇਹਦੇ ਵਿੱਚ ਮਤਲਬ ਤੁਸੀਂ ਦੋਨੇ ਸਰਕਾਰਾਂ ਨੂੰ ਮੰਨਦੇ ਹੋ, BJP and Aam Aadmi Party ਦੋਨੇ ਮਿਲ ਕੇ ਰੋਕ ਰਹੀਆਂ ਨੇ?
ਮੈਨੂੰ ਤਾਂ ਐਂ ਲੱਗਦਾ ਵੀ ਆਮ ਆਦਮੀ ਪਾਰਟੀ bjp ਦੇ ਕਹੇ ਤੋਂ ਹੀ ਕਰ ਰਹੀ ਹੈ ਜੋ ਕੁਝ ਕਰ ਰਹੀ ਹੈ ਬਹੁਤਾ, ਕਿਉਂਕਿ ਦੋਨੇ ਗੱਲਾਂ ਤਾਂ ਹਿੰਦੂਵਾਦ ਹੀ ਕਰਦੇ ਨੇ ਬਹੁਤੀਆਂ। ਤੇ ਉਸੇ ਨਾਲ ਹੀ ਬਾਕੀ ਇੱਥੇ ਦੀ ਜਿਹੜੀ ਸਰਕਾਰ ਹੈ ਇਹ ਦੋਨੇ ਪਾਸੇ ਟੱਕਰ ਹੈ, ਉਧਰੋਂ ਆਪਣੀ ਪਾਰਟੀ ਨਾਲ ਟੱਕਰ ਹੈ, ਉੱਤੇ ਉਹ ਬੈਠ ਕੇ ਉਰੇ ਰਾਜ ਕਰ ਰਹੇ ਨੇ ਦਿੱਲੀ ਵਾਲੇ, ਇੱਧਰੋਂ ਉਹ।
ਨਹੀਂ, ਪਰ ਜਿਹੜੇ punjab ਪ੍ਰਧਾਨ ਆ ਡਾਕਟਰ ਸਾਹਿਬ punjab ਦੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਕੇਂਦਰੀ ਮਾਫ ਕਰਨਾ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੇ ਤਾਂ ਜਿਹੜਾ ਵਿਸ਼ੇਸ਼ ਇਜਲਾਸ ਦੇ ਵਿੱਚ ਇਹ ਗੱਲ ਕੀਤੀ ਹੈ, ਨਾ ਤਾਂ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ ਉਹ ਕਹਿੰਦੇ, ਨਾ ਹੀ ਸਾਨੂੰ ਖਾਲਿਸਤਾਨ ਚਾਹੀਦਾ, ਕਹਿੰਦੇ ਸਾਨੂੰ ਤਾਂ ਹਿੰਦੁਸਤਾਨ ਚਾਹੀਦਾ।
ਦੇਖੋ, ਕਹਿਣ ਨੂੰ ਤਾਂ ਸਾਰੇ ਹੀ ਕਹਿੰਦੇ ਨੇ, ਕਹਿਣ ਨੂੰ ਕਿ ਸਾਨੂੰ ਆਹ ਚਾਹੀਦਾ ਨਹੀਂ ਚਾਹੀਦਾ। ਕੋਈ ਅਕਾਲੀ ਕਹਿੰਦਾ ਵੀ ਸਾਨੂੰ ਖਾਲਿਸਤਾਨ ਚਾਹੀਦਾ? ਕਿੰਨੇ ਕਿੰਨੇ ਜਿਹੜੇ ਕਹਿੰਦੇ ਨੇ, ਤੇ ਕਦੇ ਸਮਰਥਕ ਵੀ ਬਣ ਜਾਂਦੇ ਨੇ। ਜਿਹੜੇ ਖਾਲਿਸਤਾਨ ਨਾਲ ਨੇ ਉਹ ਕਦੇ ਹਿੰਦੂ ਰਾਸ਼ਟਰ ਦੇ ਵੀ ਸਮਰਥਕ ਬਣੇ ਰਹਿੰਦੇ ਨੇ, ਕਦੇ ਇਹ ਵੀ ਕਹਿੰਦੇ ਨੇ ਹਿੰਦੂਆਂ ਨੂੰ ਹਿੰਦੂ ਰਾਸ਼ਟਰ ਦੇ ਦਿਓ, ਸਾਨੂੰ ਖਾਲਿਸਤਾਨ ਦੇ ਦਿਓ। ਸੋ ਇਸ ਕਰਕੇ ਕਹਿਣ ਕੂਹਣ ਦੇ ਨਾਲ ਨਹੀਂ ਗੱਲ ਬਣਦੀ। ਕਹਿਣ ਨੂੰ ਤਾਂ ਰੋਜ਼ ਹੀ ਸਿਆਸਤਦਾਨ ਨੇ ਰੋਜ਼ ਹੀ ਬਿਆਨ ਦਿੰਦੇ, ਇਹੀ ਤਾਂ ਦੁਖਾਂਤ ਹੋ ਗਿਆ ਸਾਡੇ ਸਿਆਸਤਦਾਨਾਂ ਦਾ ਵੀ ਜਿਹੜਾ ਕੁਝ ਉਹ ਕਹਿੰਦੇ ਨੇ ਉਹ ਕਰਦੇ ਨਹੀਂ। ਜੇ ਸਾਨੂੰ ਬਿਲਕੁਲ ਠੀਕ ਹੈ, ਸਾਨੂੰ ਨਾ ਹਿੰਦੂ ਰਾਸ਼ਟਰ ਚਾਹੀਦਾ, ਨਾ ਖਾਲਿਸਤਾਨ ਚਾਹੀਦਾ, ਨਾ ਮੁਸਲਮਾਨਸਤਾਨ ਚਾਹੀਦਾ, ਨਾ ਈਸਾਈਸਤਾਨ ਚਾਹੀਦਾ, ਸਾਨੂੰ ਇਹ ਭਾਰਤ ਚਾਹੀਦਾ, ਹਿੰਦੁਸਤਾਨ ਚਾਹੀਦਾ। ਠੀਕ ਹੈ, ਜੇ ਭਾਰਤ ਸਾਨੂੰ ਚਾਹੀਦਾ ਹੈ ਤਾਂ ਫਿਰ punjab ਵੀ ਚਾਹੀਦਾ, ਕਿਉਂਕਿ ਭਾਰਤ ਤਾਂ ਬਣੀ ਸੂਬਿਆਂ ਦੇ ਮੇਲ ਨਾਲ, ਭਾਰਤ ਕੋਈ ਵੱਖਰੀ ਹਸਤੀ ਤਾਂ ਹੈ ਨਹੀਂ, ਸੂਬਿਆਂ ਨੇ ਮਿਲ ਕੇ ਭਾਰਤ ਬਣਾਇਆ।
ਤੇ ਜੇ ਸੂਬਿਆਂ ਦੇ ਹੱਕਾਂ ਦੇ ਵਾਸਤੇ ਕਿੰਨੀ ਕੁ ਗੱਲ ਹੋ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਸੂਬੇ ਦੇ ਸਾਰੇ ਹੱਕ ਖੋਹੇ ਹੋਏ ਨੇ। ਤੇ ਅਮਨ ਅਰੋੜਾ ਜੀ ਨੇ ਉਹ ਗੱਲ ਉੱਥੇ ਕਹੀ, ਅਜਲਾਸ 'ਚ ਕਹੀ ਵੀ ਦੇਖੋ ਆਪਾਂ ਉਰੇ ਇਜਲਾਸ ਤਾਂ ਕਰ ਰਹੇ ਹਾਂ, ਆਪਾਂ ਅੱਜ ਐਡੀ ਵੱਡੀ ਸ਼ਹਾਦਤ ਜਿਹੜੀ ਹੈ ਉਹਦਾ 350ਵਾਂ ਜਿਹੜੀ ਮਨਾ ਰਹੇ ਹਾਂ, ਸ਼ਹੀਦੀ ਦਿਹਾੜਾ, ਸ਼ਹਾਦਤ ਦਾ ਦਿਹਾੜਾ।
ਸ਼ਹੀਦੀ ਦਿਹਾੜਾ ਜੀ।
ਤੇ ਉਹ ਤਾਂ ਖੜੇ ਸੀ ਮਨੁੱਖੀ ਆਜ਼ਾਦੀਆਂ ਵਾਸਤੇ। ਜਿਹੜੀਆਂ ਜਮਹੂਰੀ ਆਜ਼ਾਦੀਆਂ ਨੇ ਉਹ ਮਨੁੱਖੀ ਆਜ਼ਾਦੀਆਂ ਤੋਂ ਥੱਲੇ ਦੀਆਂ ਨੇ, ਮਨੁੱਖੀ ਤਾਂ ਬਹੁਤ ਵੱਡੀ ਗੱਲ ਹੈ ਵੀ ਇਹ ਜਿਹੜੀ ਜਮਹੂਰੀਅਤ ਹੈ ਤੇ ਜਿਹੜੇ ਸਾਡੇ ਜਾਇਦਾਦ ਤੇ ਹੱਕ ਨੇ, ਸਾਡੇ ਪ੍ਰਸ਼ਾਸਨ ਕਰਨ ਦੇ ਹੱਕ ਨੇ, ਸਾਡੇ ਆਪਦੇ ਅਮਨ ਕਾਨੂੰਨ ਦੇ ਹੱਕ ਨੇ, ਸਾਡੇ ਕੁਦਰਤੀ ਸਰੋਤਾਂ ਦੇ ਉੱਤੇ ਹੱਕ ਨੇ, ਇਹ ਤਾਂ ਕੇਂਦਰ ਕੋਲ ਗਿਆਨ ਪ੍ਰਾਪਤ ਕਰਨ ਦਾ ਹੱਕ ਹੈ, ਸਿਹਤ ਸੇਵਾ ਦਾ ਹੱਕ ਹੈ, ਇਹ ਤਾਂ ਸਾਰੇ ਦਾ ਛੱਪਾ ਕੇਂਦਰ ਨੇ ਮਾਰ ਰੱਖਿਆ।
ਬਿਲਕੁਲ।
ਤੇ ਆਪਾਂ ਕਾਹਦਾ 350 ਸਾਲਾ ਮਨਾਈ ਜਾਂਦੇ, ਉਹ ਇਹ ਮੰਗ ਹੀ ਨਹੀਂ ਰਹੇ। ਸੋ ਜਿਵੇਂ ਦਿੱਲੀ ਨੇ ਉਦੋਂ ਕੋਸ਼ਿਸ਼ ਕਰੀ ਸੀ ਪੰਡਤਾਂ ਦੇ ਹੱਕ ਖੋਹਣ ਦੀ ਕਿ ਉਹ ਪੂਜਾ ਨਹੀਂ ਕਰ ਸਕਦੇ ਆਪਦੇ ਤਰੀਕੇ ਦੀ, ਅੱਜ ਦਿੱਲੀ ਪੰਜਾਬ ਦੇ ਹੱਕ ਖੋਹ ਰਹੀ ਹੈ, ਸੂਬਿਆਂ ਦੇ ਹੱਕ ਖੋਹ ਰਹੀ ਹੈ। ਉਦਾਂ ਹੀ ਪੂਜਾ ਦਾ ਨਹੀਂ ਵੀ ਖੋਹ ਰਹੀ, ਹਾਲਾਂਕਿ ਕਈਆਂ ਦਾ ਪੂਜਾ ਦਾ ਵੀ ਖੋਹ ਰਹੀ ਹੈ। ਮੁਸਲਮਾਨ ਨੂੰ ਤਾਂ ਕਹਿ ਰਹੀ ਹੈ ਵੀ ਨਮਾਜ਼ ਨਹੀਂ ਪੜ੍ਹਨ ਦੇਣੀ ਇੱਥੇ, ਹੁਣ ਤੁਸੀਂ ਮੀਟ ਨਹੀਂ ਵਿਕੇਗਾ, ਆਪਦਾ ਜੋ ਮਰਜ਼ੀ ਕਰੀ ਜਾਓ। ਠੀਕ ਹੈ, ਇੱਥੋਂ ਕਿ ਸਿੱਖਾਂ ਦੇ ਵਾਸਤੇ ਵੀ ਕਈ ਵਾਰ ਕਹਿੰਦੇ ਵੀ ਇੱਥੇ ਤੰਬਾਕੂ ਸਿਗਰਟ ਨਾ ਵੇਚੋ, ਠੀਕ ਹੈ ਨਾ, ਪਰ ਸੌਰੀ ਮੀਟ ਨਾ ਵੇਚੋ, ਕਿਉਂ? ਕਿਉਂਕਿ ਦੂਜੇ ਪਾਸੇ ਤੰਬਾਕੂ ਸਿਗਰਟ ਵੇਚਣਾ। ਦਰਬਾਰ ਸਾਹਿਬ ਦਾ bjp ਦੇ ਬੰਦਿਆਂ ਨੇ ਸਾੜਿਆ ਸੀ ਨਾ ਮਾਡਲ, ਤੇ bjp ਦੇ ਬੰਦਿਆਂ ਨੇ ਕਿਹਾ ਸੀ ਵੀ ਹੁੱਕਾ ਪੀਵਾਂਗੇ। ਸੋ ਇਹਦਾ ਮਤਲਬ ਸਾਡੀ ਦੋਗਲੀ ਨੀਤੀ ਹੈ। ਉਸ ਦੋਗਲੀ ਨੀਤੀ ਦੇ ਵਿੱਚੋਂ ਅਮਨ ਅਰੋੜਾ ਜੀ ਇੱਕ ਚੰਗੇ ਸਿਆਸਤਦਾਨ ਨੇ ਤੇ ਬੋਲਣ ਦਾ ਵੀ ਉਹਨਾਂ ਨੂੰ ਵੱਧ ਵਧੀਆ ਹੈ ਤੇ ਉਹ ਕਈ ਵਾਰੀ ਸੱਚ ਮੰਨ ਵੀ ਲੈਂਦੇ ਨੇ, ਪਰ ਮੈਨੂੰ ਨਹੀਂ ਪਤਾ ਉਹਨਾਂ ਦੀਆਂ ਪਾਰਟੀ ਦੀਆਂ ਮਜਬੂਰੀਆਂ ਨੇ ਜਾਂ ਕੀ ਨੇ, ਔਰ ਇਹਦੇ 'ਚ ਮੈਨੂੰ ਕੋਈ ਪਾਰਟੀ ਦੀ ਮਜਬੂਰੀ ਵੀ ਨਹੀਂ ਲੱਗਦੀ।
ਜੀ।
ਇਹ ਕਹਿਣਾ ਕਿ ਸਾਡੇ ਜਿਹੜੇ ਪੰਜਾਬ ਦੇ ਹੱਕ ਨੇ, ਉਹ ਤਾਂ ਪੰਜਾਬ ਦੇ ਨੁਮਾਇੰਦੇ ਨੇ ਨਾ, ਮੰਤਰੀ ਵੀ ਨੇ, ਉਹਨਾਂ ਦੀ ਪਾਰਟੀ ਨੁਮਾਇੰਦਗੀ, ਉਹ ਪ੍ਰਧਾਨ ਨੇ ਉਸ ਪਾਰਟੀ ਦੇ।
ਬਿਲਕੁਲ।
ਜੇ ਪਾਰਟੀ ਦਾ ਪ੍ਰਧਾਨ ਨਹੀਂ ਕਹਿ ਸਕਦਾ ਵੀ ਸਾਡੇ ਸੂਬੇ ਦੇ ਸਾਰੇ ਹੱਕ ਜਿਹੜੇ ਨੇ ਕੇਂਦਰ ਨੇ ਖੋਹ ਰੱਖੇ ਨੇ, ਸਿੱਖਿਆ ਦਾ, ਸਿਹਤ ਦਾ, ਪਾਣੀ ਦਾ, ਖੇਤੀ ਦਾ, ਅਮਨ ਕਾਨੂੰਨ ਦਾ ਤੇ ਟੈਕਸ ਇਕੱਠਾ ਕਰਨ ਦਾ, ਤੇ ਜੇ ਸਾਡੇ ਸਾਰੇ ਹੱਕ ਉਹਨਾਂ ਨੇ ਖੋਹ ਰਹੇ ਨੇ ਤੇ ਫਿਰ ਭਾਈ ਸਾਡੇ ਕੋਲ ਰਹਿ ਕੀ ਗਿਆ? ਸੜਕਾਂ ਸਾਡੀਆਂ ਉਹਨੇ ਖੋਹ ਰੱਖੀਆਂ ਨੇ, ਖਾਦ ਕਿੰਨੀ ਮਿਲਣੀ ਉਹ ਫੈਸਲਾ ਕਰਦੇ ਨੇ, ਭਾਅ ਕੀ ਹੋਊ ਉਹ ਫੈਸਲਾ ਕਰਦੇ ਨੇ, ਬਿਜਲੀ ਦਾ ਫੈਸਲਾ ਉਹ ਕਰਦੇ ਨੇ, ਡੈਮ ਸਾਡੇ ਉਹਨਾਂ ਨੇ ਖੋਹ ਰੱਖੇ ਨੇ, ਰਾਜਧਾਨੀ ਸਾਡੀ ਉਹਨਾਂ ਨੇ ਖੋਹ ਰੱਖੀ ਹੈ, ਹਾਈ ਕੋਰਟ ਸਾਡੀ ਉਹਨਾਂ ਨੇ ਖੋਹ ਰੱਖੀ ਹੈ, ਸਾਡੇ ਪੱਲੇ ਕੀ ਹੈ? ਜੇ ਇਹਦੀ ਗੱਲ ਨਹੀਂ ਕਰਦੇ ਤਾਂ ਕਿਹੜੇ ਸੂਬੇ ਦਾ ਉਹ ਰਾਜ ਕਰ ਰਹੇ ਨੇ, ਕਿਹੜੇ ਸੂਬੇ ਦੀ ਉਹ ਨੁਮਾਇੰਦਗੀ ਕਰ ਰਹੇ ਨੇ, ਕਿਹੜੇ ਉਹ ਜਿਹੜਾ ਕਹਿੰਦੇ ਅਸੀਂ ਖਾਲਿਸਤਾਨ ਵੀ ਚਾਹੁੰਦੇ, ਅਸੀਂ ਹਿੰਦੂ ਰਾਸ਼ਟਰ ਵੀ ਨਹੀਂ ਚਾਹੁੰਦੇ, ਅਸੀਂ ਹਿੰਦੁਸਤਾਨ ਚਾਹੁੰਦੇ ਹਾਂ।
ਬਿਲਕੁਲ।
ਉਹ ਕਿਹੜਾ ਹਿੰਦੁਸਤਾਨ ਹੈ ਜਿਹੜਾ ਉਹ ਚਾਹੁੰਦੇ ਨੇ ਜਿਹ 'ਚ ਪੰਜਾਬ ਦੀ ਕੋਈ ਸਥਾਨ ਹੀ ਨਹੀਂ, ਪੰਜਾਬ ਦੀ ਸਾਰੀ ਲੁੱਟ ਹੋ ਰਹੀ ਹੈ? ਇਹ ਵੀ ਨਾਲ ਦੱਸ ਦਿੰਦੇ ਨਾ ਵੀ ਚਾਹੁੰਦੇ ਤਾਂ ਹੈਗੇ ਅਸੀਂ ਹਿੰਦੁਸਤਾਨ, ਪਰ ਜਿਹੋ ਜਿਹਾ ਹਿੰਦੁਸਤਾਨ ਇਹ ਕਹਿ ਰਹੇ ਨੇ ਉਹੋ ਜਿਹਾ ਵੀ ਨਹੀਂ ਚਾਹੁੰਦੇ।
ਬਿਲਕੁਲ ਜੀ। ਜਿਹੜਾ ਵਿਸ਼ੇਸ਼ ਇਜਲਾਸ ਹੋਇਆ, ਇਹਦੇ ਤੋਂ ਤੁਹਾਨੂੰ ਉਮੀਦਾਂ ਕੀ ਸਨ?
ਕੋਈ ਉਮੀਦਾਂ ਨਹੀਂ ਸੀ, ਇਹ ਤਾਂ ਉਮੀਦਾਂ ਤਾਂ ਉਹਨੂੰ ਹੁੰਦੀਆਂ ਨੇ ਜਿਹੜਾ ਜਿਵੇਂ ਕੋਈ ਬਿੱਲੀ ਆ ਰਹੀ ਹੈ ਨਾ, ਕਬੂਤਰ ਅੱਖਾਂ ਮੀਚ ਲੈਂਦਾ। ਉਮੀਦਾਂ ਉਹਨਾਂ ਨੂੰ ਸੀ ਜਿਹਨੇ ਬਿੱਲੀ ਨੂੰ ਦੇਖ ਕੇ ਕਬੂਤਰ ਨੇ ਅੱਖਾਂ ਮੀਚੀਆਂ ਹੋਣ ਵੀ ਮੈਂ ਬਚ ਜੂੰਗਾ। ਇੱਥੋਂ ਕੋਈ ਇਜਲਾਸ ਨਹੀਂ ਹੋਈ।
ਇਹ ਸਰਕਾਰ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ,
ਬਿਲਕੁਲ ਹੀ ਨਹੀਂ ਸੀ, ਇਹ ਦਿਖਾਵਾ ਸੀ। ਤੁਸੀਂ ਮੈਨੂੰ ਇਹ ਦੱਸੋ, 350 ਸਾਲਾ ਮਨਾਉਣਾ, anadpur sahib ਜਾ ਕੇ ਮਨਾਉਣਾ, ਅਨੰਦਪੁਰ ਤਾਂ ਸੀਸ ਦਿੱਤਾ ਆਇਆ ਸੀ, ਇਹ ਆਪਦੀ ਸਰਕਾਰ ਦਾ ਸੀਸ ਭੇਜਣ ਨੂੰ ਤਿਆਰ ਨੇ ਉੱਥੇ? ਅਨੰਦਪੁਰ ਕਿਹਦਾ ਪ੍ਰਤੀਕ ਹੈ? ਅਨੰਦਪੁਰ ਪ੍ਰਤੀਕ ਇਹ ਹੈ ਬਈ ਪੰਡਤਾਂ ਦੇ ਹੱਕਾਂ ਦੀ ਰਾਖੀ ਵਾਸਤੇ ਸੀਸ ਦਿੱਤਾ ਗਿਆ, ਤੇ ਉਹ ਸੀਸ ਜਿਹੜਾ ਔਰੰਗਜ਼ੇਬ ਕਹਿੰਦਾ ਸੀ ਵੀ ਇਹਨੂੰ ਹੱਥ ਲਾ ਕੇ ਦਿਖਾਵੇ ਕੋਈ, ਉਹ ਗੁਰੂ ਦੇ ਸਿੰਘਾਂ ਨੇ ਲਿਆਂਦਾ, ਭਾਈ ਜੈਤਾ ਜੀ ਨੇ ਲਿਆਂਦਾ। ਤੇ ਜਿਹੜੇ ਔਰੰਗਜ਼ੇਬ ਜਿਸ ਧਰਮ ਨੂੰ ਸੰਬੰਧ ਰੱਖਦਾ ਸੀ, ਉਸੇ ਧਰਮ ਦੇ ਪੀਰਾਂ ਫਕੀਰਾਂ ਨੇ ਰਸਤੇ ਦੇ ਵਿੱਚ ਉਹਨਾਂ ਨੂੰ ਆਰਾਮਗਾਹਾਂ ਦਿੱਤੀਆਂ। ਆ ਇੱਥੇ ਨਾਭਾ ਸਾਹਿਬ ਗੁਰਦੁਆਰਾ ਜਮੀ ਸੜਕ ਦੇ ਉੱਤੇ, ਉਹ ਦਰਗਾਹੀਆ ਪੀਰ ਹੁੰਦਾ ਸੀ, ਇੱਥੇ ਠਹਿਰੇ ਸੀ ਭਾਈ ਜੈਤਾ ਆ ਕੇ।
ਬਿਲਕੁਲ,
ਸੋ ਜਿੱਥੇ ਜਿੱਥੇ ਵੀ ਤਰਾਵਲੀ ਦੇਖ ਲਓ, ਬਾਗਪਤ ਦੇਖ ਲਓ, ਅੰਬਾਲਾ ਦੇਖ ਲਓ। ਸੋ ਜੇ ਪੀਰਾਂ ਫਕੀਰਾਂ ਨੇ, ਇਹਦਾ ਮਤਲਬ ਧਰਮ ਦਾ ਕਾਰਨ ਨਹੀਂ ਸੀ, ਉਹ ਹਕੂਮਤ ਦਾ ਜ਼ਬਰ ਸੀ, ਕਿਉਂਕਿ ਧਰਮ ਵਾਲੇ ਤਾਂ ਦੂਜੇ ਪਾਸੇ ਵੀ ਸੀ ਔਰ ਦੂਜੇ ਹਿੰਦੂ ਧਰਮ ਵਾਲੇ ਵੀ ਉਹਨਾਂ ਨਾਲ ਰਲੇ ਹੋਏ ਸੀ।
ਬਿਲਕੁਲ।
ਸੋ ਇਸ ਕਰਕੇ ਧਰਮ ਦਾ ਸਵਾਲ ਨਹੀਂ ਸੀ ਉਹਦਾ, ਜਿਹੜਾ ਸਵਾਲ ਇਹ ਸੀ ਜੇ ਹਕੂਮਤ ਜ਼ਬਰ ਕਰਦੀ ਹੈ ਉਹਦੇ। ਸੋ ਜੇ ਹਕੂਮਤ ਦੇ ਜ਼ਬਰ ਤੇ ਬੋਲਣਾ ਸੀ, ਕਿਤਾਬ ਦਾ ਜ਼ਬਰ ਆ ਜਿਹੜਾ ਬੁਲਡੋਜ਼ਰ ਕਲਚਰ ਹੈ, ਉਹਦੇ ਬਾਰੇ ਸੋਚਿਆ ਵੀ ਯਾਰ ਆਪਾਂ ਹੁਣ ਛੱਡੀਏ, ਆਪਾਂ ਅੱਜ ਤਾਂ ਹੁਣ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਤੇ ਇਹ ਤਾਂ ਮਨੁੱਖੀ ਅਧਿਕਾਰ ਦੀ ਗੱਲ ਹੈ। ਤੇ ਦੂਜਾ ਇਹ ਵੀ ਜਿਹੜੇ ਸਾਡੇ ਅਧਿਕਾਰ ਖੋਹੇ ਜਾਂਦੇ ਨੇ ਉਹਦੇ ਤੇ ਤਾਂ ਲੜੀਏ। ਗੁਰੂ ਸਾਹਿਬ ਨੇ ਤਾਂ ਜ਼ਮੀਨ ਲਈ ਮਾਖੋਵਾਲ 'ਚ, ਉਹ ਜ਼ਮੀਨ ਲੈ ਕੇ ਉਹ ਰੈਵਨਿਊ ਕਾਗਜ਼ਾਂ 'ਚ ਅੱਜ ਵੀ ਉਹਦਾ ਨਾਂ ਚੱਕ ਨਾਨਕੀ ਰੱਖਿਆ। ਨਾਨਕੀ ਤਾਂ ਕਿਸੇ ਨੇ ਕੱਟਤਾ, ਚੱਕ ਤਾਂ ਅੱਜ ਵੀ ਮਿਲਦਾ ਉੱਥੇ ਨਾਮ। ਜਿਹੜਾ ਮਾਲ ਦਾ ਵਿਭਾਗ ਦਾ ਰਿਕਾਰਡ ਹੈ ਪਿਛਲੇ 100 ਸਾਲ ਦਾ।
ਅੱਛਾ ਜੀ।
ਇੱਕ PCS ਅਧਿਕਾਰੀ ਜਿਹੜਾ ਉੱਥੇ SDM ਰਿਹਾ ਕਿਸੇ ਜ਼ਮਾਨੇ 'ਚ, ਉਹਨੇ ਸਾਰਾ ਚੈੱਕ ਕਰਕੇ ਲਿਖਿਆ।
ਠੀਕ ਹੈ।
ਹੁਣ ਇੱਕ SDM ਹੈ ਬੜਾ ਉਹ ਗਿਆਨਵਾਨ ਬੜਾ, ਉਹਦਾ ਲਿਖੇ ਹੋਏ ਨੂੰ ਪੜ੍ਹੋ ਜਦ, ਉਹ ਐਂ ਨਹੀਂ ਲੱਗਦਾ ਵੀ ਉਹ ਇਕੱਲਾ ਅਧਿਕਾਰੀ ਹੋਈ ਹੈ, ਉਹਨੂੰ ਸਿੱਖੀ ਦਾ ਬਹੁਤ ਗਿਆਨ ਹੈ।
ਠੀਕ ਹੈ।
ਤੇ ਉਹ ਬੰਦਾ ਲਿਖਦਾ ਵੀ ਮੈਂ ਰਿਕਾਰਡ ਚੈੱਕ ਕਰਿਆ। ਹੁਣ ਇਹ ਤਾਂ ਜਿਹੜਾ ਬੰਦਾ SDM ਹੋਵੇ, ਪਹਿਲੀ ਗੱਲ ਤਾਂ ਉਹਦਾ ਚੈੱਕ ਕਰਨਾ ਕੋਈ ਔਖਾ ਕੰਮ ਹੀ ਨਹੀਂ, ਰਿਕਾਰਡ ਹੀ ਉਹਦੇ ਕੋਲ ਪਿਆ ਜਿੰਨਾ ਵੀ ਹੈ।
ਬਿਲਕੁਲ, ਸਹੀ ਗੱਲ ਆ।
ਉਹ ਕਹਿੰਦਾ 100 ਸਾਲ ਦੇ ਰਿਕਾਰਡ 'ਚ ਇਹ ਤਾਂ ਨਹੀਂ ਪਤਾ ਵੀ ਨਾਨਕੀ ਕੱਟਿਆ ਕਿਵੇਂ ਗਿਆ, ਕਦ ਕੱਟਿਆ, ਕਿਹਨੇ ਕੱਟਿਆ, ਪਰ 100 ਸਾਲ ਦੇ ਰਿਕਾਰਡ 'ਚ ਚੱਕ ਜ਼ਰੂਰ ਲਿਖਿਆ ਮਿਲਦਾ।
ਅੱਛਾ।
ਤੇ ਇਹਦਾ ਮਤਲਬ ਹੈ ਤਾਂ ਉਹ ਮਾਖੋਵਾਲ ਸੀ, ਜੇ ਚੱਕ ਲਿਖਿਆ ਮਿਲਦਾ ਫਿਰ ਉਹ ਵੀ ਇਤਿਹਾਸ ਨਾਲ ਜੁੜ ਗਈ ਗੱਲ ਸਾਰੀ। ਸੋ ਇਸ ਕਰਕੇ ਇਹ ਜਿਹੜੀ ਜਗ੍ਹਾ ਸੀ ਇੱਥੇ ਉਹਨਾਂ ਨੇ ਆਪਦਾ ਬਣਾਇਆ ਵੀ, ਰਹਿਣ ਦੀ ਜਗ੍ਹਾ ਵੀ ਬਣਾਈ। ਸੋ ਗੁਰੂ ਸਾਹਿਬ ਤਾਂ ਇੱਕ ਉਸ ਮੁਜੱਸਮਾ ਸੀਗੇ ਆਜ਼ਾਦੀ ਦਾ, ਮਨੁੱਖੀ ਅਧਿਕਾਰਾਂ ਦਾ, ਆਪਣੀ ਮਲਕੀਅਤ ਦਾ ਵੀ। ਇਹ ਹਾਲਾਂਕਿ ਉਹ ਤਾਂ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ ਸੁੱਖ, ਤਿਆਗ ਵੀ ਉਹਨਾਂ 'ਚ ਬਹੁਤ ਸੀ। ਤਿਆਗ ਦਾ ਮਤਲਬ ਇਹ ਨਹੀਂ ਸੀ ਵੀ ਰੋਟੀ ਨਹੀਂ ਖਾਣੀ, ਤਿਆਗ ਦਾ ਮਤਲਬ ਇਹ ਨਹੀਂ ਵੀ ਕੱਪੜੇ ਨਹੀਂ ਪਾਉਣੇ, ਤਿਆਗ ਦਾ ਮਤਲਬ ਇਹ ਹੈ ਵੀ ਤੁਸੀਂ ਜੀਵਨ ਨੂੰ ਪਿਆਰ ਨਹੀਂ ਕਰਨਾ, ਜੇ ਤੁਹਾਨੂੰ ਦੇਣਾ ਪੈ ਜੇ ਤਾਂ ਦੇਣ ਨੂੰ ਤਿਆਰ ਹੋ। ਇਹ ਹੁਣ ਜੀਵਨ ਨੂੰ ਪਿਆਰ ਕਰਨ ਵਾਲੇ ਨੇ, ਜੀਵਨ ਤਾਂ ਨਹੀਂ, ਜੀਵਨ ਛੱਡੋ ਤਾਂ ਗੱਦੀ ਨੂੰ ਪਿਆਰ ਕਰਦੇ ਨੇ। ਗੱਦੀ ਛੱਡਣ ਨੂੰ ਤਿਆਰ ਹੈ ਇਹਨਾਂ ਚੋਂ ਕੋਈ?
ਬਿਲਕੁਲ
ਵੀ ਚੱਲ ਯਾਰ ਮੈਨੂੰ ਕੱਢ ਦੂਗੀ ਪਾਰਟੀ, ਕੋਈ ਤਿਆਰ ਹੈ? ਸੋ ਇਸ ਕਰਕੇ ਇਹਨਾਂ ਇਜਲਾਸਾਂ ਚੋਂ ਕੋਈ ਨਹੀਂ, ਇੱਥੇ ਹੀ ਇਜਲਾਸ ਕਰ ਲੈਂਦੇ, ਉੱਥੇ ਕਰਨ ਦਾ ਕੋਈ ਉਹ ਨਹੀਂ ਸੀ, ਉੱਥੇ ਇਦੋਂ ਤਾਂ ਕੋਈ ਫੰਕਸ਼ਨ ਕਰ ਦਿੰਦੇ।
ਬਿਲਕੁਲ ਨਹੀਂ।
ਦੂਜਾ ਮੈਨੂੰ
ਸਰਕਾਰ ਨੇ ਰੌਲਾ ਬੜਾ ਪਾਇਆ ਜੀ, ਕਹਿੰਦੇ ਇਤਿਹਾਸ 'ਚ ਦੇਖੋ ਪਹਿਲੀ ਵਾਰ ਹੋਇਆ ਐਡੀ ਪਵਿੱਤਰ ਧਰਤੀ ਤੇ ਇਜਲਾਸ ਹੋ ਰਿਹਾ ਚੰਡੀਗੜ੍ਹ 'ਚ ਬਾਹਰ ਜਾ ਕੇ।
ਉਹ ਚਲੋ ਹੁਣ ਤੁਸੀਂ ਆਪਾਂ ਇਸ ਨੂੰ ਆਪਾਂ ਸਰਕਾਰ ਨੇ ਆਪਦਾ ਆਪੇ ਪੈਰੀ ਪੈਣਾ, ਆਪੇ ਬੁੱਢ ਸੁਹਾਗਣ, ਉਹ ਜੋ ਮਰਜ਼ੀ ਕਰੀ ਜਾਵੇ। ਉਹ ਮਤਲਬ ਦੂਜੇ ਦੇ ਪੈਸੇ ਦੇ ਉੱਤੇ, ਲੋਕਾਂ ਦੇ ਪੈਸੇ ਤੇ ਸਰਕਾਰ ਆਪਣੀਆਂ ਮਤਲਬ ਬੱਲੇ ਬੱਲੇ ਕਰਾ ਰਹੀ ਹੈ। ਪਰ ਮੇਰਾ ਸਵਾਲ ਇਹ ਹੈ ਵੀ ਉਹੀ ਸਰਕਾਰ ਜੇ ਉਹਨੂੰ ਇੰਨਾ ਹੀ ਸੀ, ਸ਼੍ਰੋਮਣੀ ਕਮੇਟੀ ਦੇ ਲਾਏ ਹੋਏ ਪੋਸਟਰ ਜਾਂ ਬੋਰਡ ਉਹਨੇ ਕਿਉਂ ਹਟਾਏ anadpur sahib ਚੋਂ? anadpur sahib ਚੋਂ ਬੋਰਡ ਹਟਾਉਣੇ ਇਹ ਉਹੀ ਜ਼ੁਲਮ ਹੈ, ਕਿਉਂਕਿ anadpur sahib ਦੀ ਧਰਤੀ ਤਾਂ ਸਾਡੇ ਗੁਰੂ ਨੇ ਖਰੀਦੀ ਹੋਈ ਹੈ। ਜੇ ਉਹ ਖਰੀਦੀ ਹੋਈ ਵਿਰਾਸਤ ਕਿਹਦੇ ਕੋਲ ਜਾਂਦੀ ਹੈ? ਜੇ ਤੁਹਾਡੇ ਬਾਪ ਦਾਦੇ ਦੀ ਕੋਈ ਜ਼ਮੀਨ ਖਰੀਦੀ ਹੋਵੇ, ਉਹ ਕਿਹਦੇ ਕੋਲ ਜਾਊਗੀ?
ਅੱਗੇ ਪੀੜ੍ਹੀ 'ਚ ਪੋਤੇ ਪੜੋਤਿਆਂ ਕੋਲ ਜਾਊਗੀ।
ਪੀੜ੍ਹੀ ਜਾਊਗੀ ਨਾ। ਫਿਰ ਸਿੱਖ ਗੁਰੂ ਦੀ ਪੀੜ੍ਹੀ ਨੇ ਕਿ ਇਹ ਸਰਕਾਰ ਪੀੜ੍ਹੀ ਹੈ?
ਹੂੰ, ਬਿਲਕੁਲ ਸਿੱਖ ਨੇ।
ਤੇ ਫਿਰ ਸਾਡੀ ਪੀੜ੍ਹੀ ਸਾਡੀ ਜ਼ਮੀਨ ਚੋਂ ਸਾਡੇ ਬੋਰਡ ਲਾਹੇ ਨੇ। ਹੋਰ ਜ਼ਬਰ ਕੀ ਹੁੰਦਾ?
ਉਹੀ ਜ਼ਬਰ ਪਹਿਲਾਂ ਔਰੰਗਜ਼ੇਬ ਬੈਠਾ ਸੀ, ਅੱਜ ਭਗਵੰਤ ਮਾਨ।
ਹੋਰ ਜ਼ਬਰ ਹੁੰਦਾ ਕੀ ਆ? ਹੋਰ ਮੈਨੂੰ ਭਗਵੰਤ ਮਾਨ ਦੀ ਸਰਕਾਰ ਇਹ ਜਵਾਬ ਦੇਵੇ ਵੀ ਹੋਰ ਜ਼ਬਰ ਕੀ ਹੁੰਦਾ? ਉਹ ਮਾਖੋਵਾਲ ਦੀ ਜਗ੍ਹਾ ਖਰੀਦੀ ਹੋਈ ਹੈ, ਅੱਜ ਕਢਵਾ ਲਏ ਰੈਵਨਿਊ ਰਿਕਾਰਡ। ਸਾਡੀ ਜਗ੍ਹਾ ਦੇ ਉੱਤੇ ਇੱਕ ਤਾਂ ਜਾ ਕੇ ਇਜਲਾਸ ਕਰਦੇ ਨੇ ਆਪਦੇ ਵੱਲੋਂ, ਸਾਡੇ ਨਾਲ ਹੋਏ ਵੋਟ ਕਰਦੇ ਨੇ। ਮੈਂ ਸ਼੍ਰੋਮਣੀ ਕਮੇਟੀ ਦਾ ਨਹੀਂ ਹਾਂ, ਮੈਂ ਨਾ ਉਹਨਾਂ ਦਾ ਬੁਲਾਰਾ ਕੋਈ, ਪਰ ਸ਼੍ਰੋਮਣੀ ਕਮੇਟੀ ਨੂੰ ਹੀ ਹੱਕ ਹੈ ਉੱਥੇ ਵੋਟ ਲਾਉਣ ਦਾ। ਸਭ ਤੋਂ ਪਹਿਲਾਂ ਹੱਕ ਤਾਂ ਉਹਨਾਂ ਦਾ, ਕਿਉਂਕਿ ਸ਼੍ਰੋਮਣੀ ਕਮੇਟੀ ਹੀ, ਹਾਲਾਂਕਿ ਉਹਦੀ ਦਾਗੀ ਬਾਗੀ ਅੰਮ੍ਰਿਤਸਰ ਦਲ, ਫਲਾਣਾ ਦਲ, ਵਾਰਸ ਪੰਜਾਬ ਦੇ ਕਈ ਨੇ, ਪਰ ਅਜੇ ਤੱਕ ਕਾਨੂੰਨੀ ਤਰੀਕੇ ਨਾਲ ਤਾਂ ਸ਼੍ਰੋਮਣੀ ਕਮੇਟੀ ਹੀ ਹੈ ਨਾ ਜ਼ਿੰਮੇਵਾਰ।
ਬਿਲਕੁਲ। ਬਿਲਕੁਲ ਜੀ।
ਤੇ ਸ਼੍ਰੋਮਣੀ ਕਮੇਟੀ ਨੂੰ ਜੇ ਬੋਰਡ ਲਾਏ ਹੋਏ ਲਾਹ ਦੇਣੇ ਨੇ ਜਾਂ ਤਖਤ ਕੇਸਗੜ੍ਹ ਸਾਹਿਬ ਦੇ ਬੋਰਡ ਲਾਹ ਦੇਣੇ ਨੇ, ਤੇ ਫਿਰ ਇਹ ਸਰਕਾਰ ਇਹਦਾ ਮਤਲਬ ਸਾਡੀ ਖਰੀਦੀ ਹੋਈ ਜ਼ਮੀਨ ਦੇ ਉੱਤੇ ਹਮਲਾ ਕਰ ਰਹੀ ਹੈ।
ਉਲਟਾ ਜਥੇਦਾਰ ਦੇ ਉੱਤੇ ਸਵਾਲ ਚੱਕੇ ਜਾਂਦੇ ਆ ਮੁੱਖ ਮੰਤਰੀ ਦੇ ਵੱਲੋਂ।
ਓਹੋ, ਫਿਰ ਉਹੀ ਗੱਲ, ਮੁੱਖ ਮੰਤਰੀ ਜਥੇਦਾਰ ਦੇ ਉੱਤੇ ਤਾਂ ਵੈਸੇ ਨਹੀਂ ਉਹਨਾਂ ਨੂੰ ਇਹ ਜਿਹੇ ਸਵਾਲ, ਕੀ ਸਵਾਲ ਚੁੱਕਿਆ ਦੱਸੋ ਤੁਸੀਂ ਕੀ ਕਹਿੰਦੇ ਹੋ?
ਉਹ ਕਹਿੰਦੇ ਜਥੇਦਾਰ ਸਾਹਿਬ ਇਹ ਤਾਂ ਹਨੇਰੇ ਵਾਲੇ ਆ, ਇਹਨਾਂ ਨੂੰ ਤਾਂ ਮਾਨਤਾ ਲੈਂਦੇ ਫਿਰਦੇ ਆ ਤਾਂ।
ਪਹਿਲਾਂ ਆਪਾਂ ਕਹੇ ਇਹੋ ਜਿਹੀ ਗੱਲ ਤਾਂ ਵੈਸੇ ਨਹੀਂ ਮੁੱਖ ਮੰਤਰੀ ਨੂੰ ਕਰਨੀ ਚਾਹੀਦੀ। ਜਥੇਦਾਰ ਸਾਹਿਬ ਕੋਈ ਸਿਆਸਤਦਾਨ ਨਹੀਂ ਹੈਗੇ।
ਬਿਲਕੁਲ।
ਇਹਦਾ ਮਤਲਬ ਸਾਡੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਵੀ ਤੇਰਾ ਇਹ ਕ੍ਰਿਕਟ ਖੇਡਦਾ ਖੇਡਦਾ ਨਾ ਫੁੱਟਬਾਲ ਨੂੰ ਕਿੱਕ ਮਾਰ ਰਿਹਾ,
ਅੱਛਾ।
ਕਿਉਂਕਿ ਇਹਨੂੰ ਇਹ ਪਤਾ ਨਹੀਂ ਵੀ ਇਹ ਕੰਮ ਧਾਰਮਿਕ ਹਸਤੀਆਂ ਦਾ ਕਹਿਣਾ, ਜਥੇਦਾਰ ਸਾਹਿਬ ਕੀ ਨੇ, ਠੀਕ ਨੇ, ਗਲਤ ਨੇ, ਇਹਨੂੰ ਕੋਈ ਹੱਕ ਨਹੀਂ।
ਭਗਵੰਤ ਮਾਨ ਨੂੰ ਬਤੌਰ CM ਕੋਈ ਹੱਕ ਨਹੀਂ ਜਿੰਨਾ ਚਿਰ ਬਹੁਤ ਵੱਡੀ ਗੱਲ ਨਾ ਹੋਵੇ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਗੱਲ ਮੈਂ ਨਹੀਂ ਕਹੀ, ਇਹ ਮੇਰੇ ਖੇਤਰ ਦੀ ਨਹੀਂ ਹੈ। ਜਿਹਨੂੰ ਇਹ ਨਹੀਂ ਪਤਾ ਉਹਦਾ ਆਪਾਂ ਕੀ ਕਰੀਏ? ਉਹ ਨਿਆਣਾ ਕੰਤ ਹੁੰਦਾ, ਜਿਵੇਂ ਪੰਜਾਬ ਨੂੰ ਨਿਆਣਾ ਮੁੱਖ ਮੰਤਰੀ ਮਿਲ ਗਿਆ। ਨਿਆਣਾ ਮਤਲਬ ਇਹ ਨਹੀਂ ਵੀ ਉਮਰ ਛੋਟੀ ਹੈ, ਨਿਆਣਾ ਮਤਲਬ ਉਹਦੇ ਚ ਬਚਪਨ ਹੈ।
ਸੋਚ ਤੋਂ ਨਿਆਣਾ।
ਹਾਂ, ਹੁਣ ਕਿਵੇਂ ਇੰਦਰਾ ਗਾਂਧੀ ਨੇ ਇੱਕ ਵਾਰੀ ਜਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਪਾਰਲੀਮੈਂਟ ਦੀ ਲੋਕ ਸਭਾ ਦੀ ਇਲੈਕਸ਼ਨ 'ਚ ਖੜੇ ਹੋਏ ਤੇ ਇੰਦਰਾ ਗਾਂਧੀ ਨੇ ਕਿਹਾ ਵੀ ਸਿੱਖਾਂ ਦਾ ਪੋਪ ਖੜਾ ਹੋ ਗਿਆ ਮੁੰਨ 'ਚ, ਤੇ ਟੌਹੜਾ ਸਾਹਿਬ ਦਾ ਇੱਕ ਲਾਈਨ ਦਾ ਜਵਾਬ ਸੀ, ਕਹਿੰਦੇ ਜਿੱਦੇ ਪੋਪ ਨੂੰ ਜੇਲ੍ਹ 'ਚ ਪਾਇਆ ਸੀ ਉਦੋਂ ਪੋਪ ਨਹੀਂ ਸੀ। ਜੇ ਸਰਕਾਰ ਜੇਲ੍ਹ 'ਚ ਪਾ ਸਕਦੀ ਹੈ ਤਾਂ ਸਰਕਾਰ ਦੇ ਚੋਣਾਂ ਵੀ ਲੜ ਸਕਦਾ। ਪੋਪ ਤਾਂ ਉਹਦੇ ਵੀ ਸੀ, ਜਦ ਤਾਂ ਪੋਪ ਮੰਨਦੇ ਵੀ ਇਹ ਪੋਪ ਹੈ, ਜੇ ਇਹਨੂੰ ਨਹੀਂ ਜੇਲ੍ਹ 'ਚ ਪਾਉਣਾ, ਜਿੱਦੇ ਜੇਲ੍ਹ 'ਚ ਪਾਤਾ ਫਿਰ ਤਾਂ ਬਰਾਬਰ ਆ ਗਈ ਨਾ ਗੱਲ।
ਬਿਲਕੁਲ।
ਸੋ ਇਹੋ ਜਿਹੇ ਜਵਾਬ ਠੀਕ ਜ਼ਿਆਦਾ ਠੀਕ ਹੁੰਦੇ ਨੇ। ਜਥੇਦਾਰ ਮੋਹਨ ਸਿੰਘ ਤੁਲ ਜੇਲ੍ਹ ਦੇ ਵਿੱਚ ਜਿੱਤਣ ਵਾਲੇ ਸੀ, ਉਹ ਤਾਂ ਕਹਿ ਰਹੇ ਉਹਨੇ ਆਪਣੇ ਤਰੀਕੇ ਦੇ ਨਾਲ 37 ਵੋਟਾਂ ਤੇ ਜਿੱਤੇ ਉਹ। ਐਂ ਸਾਡੇ ਪਿੰਡਾਂ 'ਚ ਫੋਟੋਆਂ ਲੱਗੀਆਂ ਹੁੰਦੀਆਂ ਸਿੱਖਾਂ ਦੇ ਵਿੱਚ ਅੰਦਰ ਖੜੇ ਨੇ, ਉਹ ਤਾਂ ਜੇਲ੍ਹ ਤਾਂ ਹੁਣ ਵੀ ਹੋਈ ਹੋਈ ਹੈ ਖੈਰ, ਉਹ ਐਂ ਪੂਰੀਆਂ ਸਿੱਖਾਂ ਵੀ ਅੰਦਰ ਖੜੇ ਨੇ। ਉਹ ਫੋਟੋਆਂ ਜਗ੍ਹਾ ਜਗ੍ਹਾ ਤੇ ਪੂਰੇ ਪੰਜਾਬ 'ਚ ਲੱਗੀਆਂ, ਹਾਲਾਂਕਿ ਹਲਕਾ ਤਾਂ ਇੱਕ 'ਚ ਹੀ ਜਿੱਤਣਾ ਸੀ। ਉਹ ਚਲੋ ਜੋ ਵੀ ਤੌਰ ਤਰੀਕਾ ਜਿਵੇਂ ਹੁਣ ਬਿਹਾਰ 'ਚ ਹੋਇਆ ਇੱਦਾਂ ਹੀ ਉਦੋਂ ਹੋਇਆ, 37 ਵੋਟਾਂ ਤੇ ਉਹ ਜਿੱਤ ਗਿਆ ਕਹਿ ਪਰ ਉਹਨਾਂ ਦੀ ਤਾਂ ਵੱਡੇ ਵੱਡੇ ਸੀ, ਉਹਨਾਂ ਨੇ ਤਾਂ ਕਦੇ ਇਹੋ ਜਿਹੀ ਗੱਲ। ਜਦ ਤੁਸੀਂ ਧਰਮ ਦੇ ਬਾਰੇ ਗੱਲ ਕਰਨੀ ਹੈ ਤਾਂ ਸਿਆਸਤਦਾਨ ਨੂੰ ਧਰਮ ਬਾਰੇ ਉਦੋਂ ਕਰਨੀ ਚਾਹੀਦੀ ਹੈ ਗੱਲ ਜਦ ਕੋਈ ਬਹੁਤ ਵੱਡੀ ਇਹੋ ਜਿਹੇ ਮੌਕੇ ਦੇ ਉੱਤੇ। ਹੁਣ ਜਿਹੜੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਕਿਉਂ ਨਾ ਹੋਣ, ਤੇ ਕੀ ਉਹਨਾਂ ਨੇ ਉਹ ਜਿਹੜੀ ਜਥੇਦਾਰੀ ਹੈ ਉਹ ਭਗਵੰਤ ਮਾਨ ਨੇ ਦਿੱਤੀ ਹੈ? ਉਹਨਾਂ ਦੀ ਜਥੇਦਾਰੀ ਤੇ ਸਵਾਲ ਕੌਣ ਕਰ ਸਕਦਾ? ਸਿੱਖ ਸੰਗਤ ਕਰੇ। ਉਹਨਾਂ ਦੀ ਜਥੇਦਾਰੀ ਤੇ ਸਵਾਲ ਸ਼੍ਰੋਮਣੀ ਕਮੇਟੀ ਕਰੇ। ਉਹਨਾਂ ਦੀ ਜਥੇਦਾਰੀ ਤੇ ਉਹ ਕੀ ਕਰਦੇ ਨੇ, ਉਹ ਕਈ ਵਾਰੀ ਸਹੁੰ ਚੁੱਕਦੇ ਨੇ, ਕਈ ਵਾਰੀ ਨਹੀਂ ਚੁੱਕਦੇ, ਕਈ ਵਾਰੀ ਉਹ ਪੱਗ ਲੈਂਦੇ ਨੇ, ਕਈ ਵਾਰੀ ਨਹੀਂ ਲੈਂਦੇ। ਇਹ 'ਚ ਭਗਵੰਤ ਮਾਨ ਦਾ ਕੀ ਹੱਕ ਹੈ? ਕਿਉਂ ਭਗਵੰਤ ਮਾਨ ਇੱਕ ਕਾਮਨ ਬੰਦੇ ਦੇ ਤੌਰ ਤੇ ਤਾਂ ਹੈ ਨਹੀਂ, ਜਾਂ ਤਾਂ ਸਧਾਰਨ ਬੰਦਾ ਹੋਵੇ, ਆਮ ਬੰਦਾ ਕਹਿ ਸਕਦਾ ਹੈ, ਪਰ ਇੱਕ ਸਿਆਸਤਦਾਨ ਜਿਹੜਾ ਮੁੱਖ ਮੰਤਰੀ ਉਹਨੇ ਕੀ ਲੈਣਾ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰਕੇ? ਹੁਣ ਤਾਂ ਦਖਲਅੰਦਾਜ਼ੀ ਵੈਸੀ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਕਿਉਂਕਿ ਜਦ ਮੁੱਖ ਮੰਤਰੀ ਦਖਲਅੰਦਾਜ਼ੀ ਕਰ ਰਿਹਾ ਤਾਂ ਜ਼ਿਆਦਾ ਅਸੀਂ modi ਸਾਹਿਬ ਨੂੰ ਹੋਰ ਕਿਉਂ ਕਹਿੰਦੇ ਹਾਂ ਵੀ ਜਦ modi ਸਾਹਿਬ ਉਹੀ ਗੱਲਾਂ ਬੋਲਣ ਲੱਗ ਜਾਂਦੇ ਨੇ ਜਿਹੜੇ ਆਮ ਸਿਆਸਤਦਾਨ ਬੋਲਦਾ ਹੈ, ਆਮ ਧਾਰਮਿਕ ਨੇਤਾ ਬੋਲਦਾ ਹੈ, ਉਹਦੇ ਫਿਰ ਦੁੱਖ ਹੁੰਦਾ। ਜਿਹਦੇ modi ਸਾਹਿਬ ਭਗਵਾਂ ਝੰਡਾ ਲਹਿਰਾਉਂਦੇ ਨੇ ਬਾਹਰ ਬਾਹਰ ਜਾ ਕੇ ਮੰਦਿਰ ਦੇ ਵਿੱਚ ਬਤੌਰ ਪ੍ਰਾਈਮ ਮਿਨਿਸਟਰ, ਕਦੇ ਚਲੇ ਗਏ ਮੱਥਾ ਟੇਕਣ ਪੂਜਾ ਕਰਨ ਵੱਖਰੀ ਗੱਲ ਹੈ, ਧਾਰਮਿਕ ਫੰਕਸ਼ਨ ਉਹਨਾਂ ਦੇ ਨਿਭਾਉਂਦੇ ਨੇ ਆਪ ਬਤੌਰ ਮੁੱਖ ਮੰਤਰੀ ਜਜਮਾਨ ਬਣ ਕੇ, ਫਿਰ ਤਾਂ ਲੋਕਾਂ ਨੂੰ ਇਹ ਲੱਗਦਾ ਹੀ ਆ ਵੀ ਇਹ ਹਿੰਦੂਆਂ ਦੀ ਪ੍ਰਧਾਨ ਮੰਤਰੀ ਨੇ, ਇਹ ਤਾਂ ਦੂਜਿਆਂ ਦੇ ਹੈ ਨਹੀਂ। ਛੋਟੀ ਜਿਹੀ ਉਦਾਹਰਨ ਦੇ ਦਿੰਦਾ ਮੈਂ। ਇਹ ਭਗਵੰਤ ਮਾਨ ਤਾਂ ਵਿਚਾਰਾ ਇਸ ਗੱਲ ਨੂੰ ਵੀ ਕਈ ਵਾਰੀ, ਕਿਉਂਕਿ ਇਹਨੂੰ ਪਤਾ ਹੀ ਨਹੀਂ ਵੀ ਕਿਸੇ ਦਾ। ਮੇਰੇ ਸਮਝੀ ਬੜੇ ਕਹਿਣ ਲੱਗੇ ਇੱਕ ਵਾਰੀ ਜਿੱਦੇ ਰਾਮ ਮੰਦਰ ਇਹਨਾਂ ਨੇ ਜੱਗ ਕਰਿਆ, ਉਹ ਇੱਥੇ ਆਏ ਹੋਏ ਸੀ। ਮੈਂ ਗਿਆ ਉਹਨਾਂ ਕੋਲੇ, ਕਹਿੰਦੇ ਵੀ ਆਪਾਂ ਇਕੱਠੇ ਖਾਣਾ ਖਾ ਲਈਏ। ਮੈਂ ਠੀਕ ਹੈ। ਮੈਨੂੰ ਕਹਿੰਦੇ ਅੱਜ ਤਾਂ ਜਦੋਂ ਉਹਦਾ ਰਾਮ ਮੰਦਰ ਦਾ ਨੀਂਹ ਪੱਥਰ ਰੱਖਣ ਦਾ ਹਵਨ ਕਰਿਆ ਸੀ modi ਸਾਹਿਬ ਨੇ, ਕਹਿੰਦੇ ਅੱਜ ਤਾਂ modi ਸਾਹਿਬ ਨੇ ਬੜੀ ਕਮਾਲ ਕਰਤੀ।
ਅੱਛਾ।
ਮੈਂ ਜੀ ਕਮਾਲ ਕਾਹਦੀ ਕਰਤੀ? ਮੈਂ ਪਹਿਲਾਂ ਹੀ ਆਲੋਚਨਾ ਕਰਕੇ ਗਿਆ ਸੀ, ਉਦੋਂ ਪਹਿਲਾਂ ਮੈਂ ਇੰਟਰਵਿਊ ਦੇ ਕੇ ਗਿਆ ਸੀ।
ਅੱਛਾ।
ਨਹੀਂ ਨਹੀਂ ਦੇਖੀ ਐਸੇ ਕਰਤਾ। ਮੈਂ ਜੀ ਪ੍ਰਾਈਮ ਮਿਨਿਸਟਰ ਦੇਸ਼ ਦੇ ਨੇ ਉਹ, ਜੇ ਤਾਂ ਉਹ ਤੁਸੀਂ ਹਿੰਦੂਆਂ ਦੇ ਪ੍ਰਾਈਮ ਮਿਨਿਸਟਰ ਮੰਨਦੇ ਹੋ ਫਿਰ ਤਾਂ ਕਮਾਲ ਹੈਗੀ ਆ, ਪਰ ਜੇ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਫਿਰ ਤਾਂ ਮਾੜੀ ਗੱਲ ਹੈ। ਦੇਸ਼ ਦਾ ਪ੍ਰਾਈਮ ਮਿਨਿਸਟਰ ਇੱਕ ਧਰਮ ਨੂੰ ਕਿਵੇਂ ਉੱਚਾ ਚੱਕ ਸਕਦਾ?
ਬਿਲਕੁਲ,
ਭਾਵੇਂ ਉਸੇ ਧਰਮ ਦੇ ਵੀ ਹੋਵੇ।
ਬਿਲਕੁਲ।
ਸੋ ਇਸ ਕਰਕੇ ਫਰਕ ਹੈ। ਜੇ ਮੈਂ ਜਿੱਥੇ ਆਪਦੇ ਰਿਸ਼ਤੇਦਾਰਾਂ 'ਚ ਵੀ ਇਹ ਗੱਲ ਕਹਿਣਾ, ਮੈਂ ਤਾਂ ਰੋਜ਼ ਹੀ ਕਹਿਣਾ। ਸੋ ਇਹ ਕਰਕੇ ਭਗਵੰਤ ਮਾਨ ਨੂੰ ਤਾਂ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਵੀ ਮੈਂ ਜਥੇਦਾਰ ਸਾਹਿਬ ਬਾਰੇ ਜਿਹੜੀ ਗੱਲ ਕਰਨੀ ਹੈ ਉਹ ਆਪ ਕਿਉਂ ਕਰਦਾ, ਉਹ ਕਿਸੇ ਸਿੱਖਾਂ ਤੋਂ ਕਰਵਾ ਦੇ ਜੇ ਇੰਨੀ ਗੱਲ ਹੀ ਹੈ। ਉਹ ਕਰ ਵੀ ਰਹੇ ਨੇ। ਪਹਿਲੀ ਗੱਲ ਭਗਵੰਤ ਮਾਨ ਦੇ ਕਹਿਣ ਦਾ ਤਾਂ ਸਮਾਂ ਉਲਟਾ ਪੈਂਦਾ ਅਸਰ। ਉਹ ਜਿਹੜੇ ਬਾਗੀ ਕਹਿੰਦੇ ਨੇ ਆਪਦੇ ਆਪ ਨੂੰ, ਉਹ ਗੱਲਾਂ ਰੋਜ਼ ਹੀ ਕਰਦੇ ਨੇ ਇਹੋ ਜਿਹੀ। ਹੋਰ ਬਥੇਰੇ ਨੇ ਸਿੱਖਾਂ ਦੇ ਵਿੱਚ ਆਪਦੇ ਚ ਇੰਨੀ ਪਾਟੋ ਧਾੜ ਹੈ ਵੀ ਉਹ
ਬਾਹਰਲਿਆਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ।
ਬਾਹਰਲਿਆਂ ਦੀ ਕੀ ਲੋੜ ਹੈ, ਇਹਨਾਂ ਦੇ ਅੰਦਰ ਹੀ ਬਥੇਰਾ ਕੁਝ
ਬਥੇਰੇ ਆ ਲੜਨ ਨੂੰ,
ਉਹ ਚੰਗਾ ਹੈ ਬਹੁਤ ਹੈ। ਸੋ ਇਸ ਕਰਕੇ ਭਗਵੰਤ ਮਾਨ ਨੇ ਨਾ ਤਾਂ ਉੱਥੇ ਇਜਲਾਸ ਕਰਨਾ ਕੋਈ ਮੇਰੇ ਹਿਸਾਬ ਨਾਲ ਦੂਰ ਅੰਦੇਸ਼ੀ ਜਾਂ ਸਿਆਣਪ ਦੀ ਗੱਲ ਸੀ, ਨਾ ਆ ਜਿਹੜੇ ਬੋਰਡ ਲਹਾਏ ਇਹ, ਨਾ ਜਿਹੜਾ ਕੁਝ ਉੱਥੇ ਹੋਇਆ ਉਹਦੀ ਵੀ ਕੋਈ ਉਮੀਦ ਨਹੀਂ ਸੀ ਉਸ ਤਰੀਕੇ
ਜਿਹੜਾ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਾਂ ਦਾ ਐਲਾਨ ਹੋਇਆਗਾ, ਕੀ ਉਹ ਕਾਮਯਾਬ ਹੋ ਸਕਦਾ?
ਉਹ ਮੈਂ ਕਹਿੰਦਾ ਕਾਮਯਾਬ ਹੋ ਵੀ ਜਾਵੇ, ਆਪਾਂ ਦੋ ਘੜੀਏ ਵੀ ਮੰਨ ਲਓ, ਇਹੋ ਜਿਹੀਆਂ ਗੱਲਾਂ ਕਹਿ ਕੇ ਵੀ ਇਹਨੂੰ ਪਵਿੱਤਰ ਸ਼ਹਿਰ ਕਹਿਤਾ, ਠੀਕ ਹੈ। ਪਵਿੱਤਰ ਸ਼ਹਿਰ ਦੀ ਉਹਦੀ ਪਰਿਭਾਸ਼ਾ ਕੀ ਹੈ? ਵੀ ਉੱਥੇ ਸਿਗਰਟ ਵੀ ਨਹੀਂ,
ਤੰਬਾਕੂ ਨਹੀਂ, ਕੋਈ ਨਸ਼ਾ ਨਹੀਂ ਉਹਨਾਂ ਸ਼ਹਿਰਾਂ 'ਚ ਵਿਕੂਗਾ।
ਮੈਂ ਇਹੀ ਪੁੱਛਦਾ, ਇਹਦਾ ਮਤਲਬ ਉੱਥੇ ਜਿਹੜਾ ਤੰਬਾਕੂ ਪੀਣ ਵਾਲਾ ਹੈ ਉਹਨੂੰ ਰਹਿਣ ਦੀ ਇਜਾਜ਼ਤ ਨਹੀਂ। ਇਹ ਤਾਂ ਗੁਰੂ ਸਾਹਿਬ ਦੇ ਉਸ ਦੇ ਜਮੇ ਹੀ ਉਲਟਾ ਹੈ। ਗੁਰੂ ਸਾਹਿਬ ਤਾਂ ਫਿਰ ਸੀਸ ਸਮਾਂ, ਕਿਉਂਕਿ ਉਹ ਜਨੇਊ ਤਾਂ ਪਹਿਲਾਂ ਹੀ ਨਹੀਂ ਸੀ, ਜਨੇਊ ਤਾਂ ਗੁਰੂ ਨਾਨਕ ਦੇਵ ਜੀ ਨੇ ਮਨਾ ਕਰਤਾ, ਬਲਕਿ ਕਹਿਤਾ ਤੱਗ ਕਪਾਹੋਂ ਕੱਟੀਏ ਬਾਹਮਣ ਵੱਟੇ ਆਏ।
ਬਿਲਕੁਲ, ਜਨੇਊ ਦਾ ਤਾਂ ਖੰਡਨ ਕੀਤਾ ਉਹਨਾਂ ਨੇ, ਉਸੇ ਜਨੇਊ ਦੀ ਖਾਤਰ ਉਹ ਉੱਥੇ ਚਲੇ ਗਏ।
ਖੰਡਨ ਕਰਿਆ, ਹਾਂ, ਤੇ ਉਸੇ ਜਨੇਊ ਨੂੰ ਬਚਾਉਣ ਵਾਸਤੇ ਉਹਨਾਂ ਨੇ ਸੀਸ ਦਿੱਤਾ। ਇਹ ਕਹਿੰਦੇ ਵੀ ਜਿਹੜਾ ਸਿਗਰਟ ਬੀੜੀ ਪੀਂਦਾ ਉਹ ਰਹਿ ਹੀ ਨਹੀਂ ਸਕਦਾ। ਦੱਸੋ, ਇਹ ਸੰਵਿਧਾਨ ਦੇ ਵੀ ਉਲਟ ਹੈ। ਇਹੋ ਜਿਹੀ ਪਵਿੱਤਰ, ਜੇ ਇਸ ਨੂੰ ਪਵਿੱਤਰਤਾ ਮੰਨਦੇ ਹੋ ਤੇ ਫਿਰ ਸ਼ਰਾਬ ਦੇ ਉੱਤੇ ਤਾਂ ਅਜੇ ਤੰਬਾਕੂ ਬਾਰੇ ਤਾਂ ਉਹਨਾਂ ਲਿਖਿਆ ਨਹੀਂ, ਸ਼ਰਾਬ ਬਾਰੇ ਤਾਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ, ਐਸਾ ਮਦ ਮੂਲ ਨ ਪੀਚੇ ਜੇ ਕਾ ਪਾਰ ਵਸਾਏ। ਫਿਰ ਜੇ ਕਿਤੇ ਬੈਨ ਲਾਤਾ ਵੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀਊਗਾ ਉਹ ਮੁੱਖ ਮੰਤਰੀ ਨਹੀਂ ਰਹਿ ਸਕਦਾ, ਫਿਰ ਭਗਵੰਤ ਮਾਨ ਦਾ ਕੀ ਹਾਲ ਹੋਊ?
ਕਿਉਂਕਿ ਪਵਿੱਤਰ ਹੋ ਗਿਆ ਨਾ ਫਿਰ। ਸ਼ਰਾਬ ਪੀਣ ਵਾਲਾ ਵੈਸੇ ਵੀ ਸਿੱਖੀ 'ਚ ਸ਼ਰਾਬ ਬੈਨ ਤਾਂ ਹੈਗੀ ਹੈ, ਪਰ ਫਿਰ ਵੀ ਪੀ ਜਾਂਦੇ ਨੇ।
ਬਿਲਕੁਲ,
ਪਰ ਜੇ ਇਹੀ ਗੱਲ ਕਰਕੇ ਲਾਤਾ ਫੇਰ ਕੀ ਕਰੂਗਾ? ਅਗਲੀ ਗੱਲ, ਜੇ 4 ਦਿਨ ਉਹਨੂੰ ਉਸ ਪਵਿੱਤਰ ਸ਼ਹਿਰ 'ਚ ਜਾਣਾ ਪੈ ਜੇ, ਕੀ ਇਹ ਬਿਨਾਂ ਸ਼ਰਾਬ ਦੇ ਸਾਰੇਗਾ? ਕੀ ਬਿਨਾਂ ਸ਼ਰਾਬ ਦੇ ਰਹੇਗਾ? ਜੇ ਨਹੀਂ ਰਹਿੰਦਾ ਫਿਰ ਕੀ ਉਹ ਪਵਿੱਤਰਤਾ ਭੰਗ ਨਹੀਂ ਹੁੰਦੀ? ਕੀ ਗੱਲਾਂ ਕਰਦਾ? ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਪਵਿੱਤਰ ਸ਼ਹਿਰ ਲਾਂਤਾ ਜੀ, ਇਹ ਜਿਹੜਾ ਹੈਗਾ ਵਿਪਰਵਾਦ ਹੈ। ਕਹੀ ਵੀ ਜੋ ਕਰੋ ਵੀ ਨਾ, ਗੰਨੀ ਹੋ ਸੁਹਾਗਣ ਪੈਣੇ ਕੰਤ ਨਾ ਕਬੂ ਮੈਂ।
ਮਤਲਬ ਉਹੀ ਧਰਮ ਦੀ ਰਾਜਨੀਤੀ ਹੈ ਜੀ, ਵੀ ਅਸੀਂ ਸਿੱਖ ਲੋਕਾਂ ਨੂੰ ਭਾਲ ਲਈਏ।
ਮੈਨੂੰ ਲੱਗਦਾ ਨਹੀਂ ਵੀ ਇਹ ਧਰਮ ਦੀ ਰਾਜਨੀਤੀ ਹੈ, ਧਰਮ ਦਾ ਦੁਰਉਪਯੋਗ ਹੈ। ਧਰਮ ਦਾ ਵੀ ਨਹੀਂ, ਲੋਕਾਂ ਦੇ ਮਨ ਮਸਤਕ ਦਾ ਦੁਰਉਪਯੋਗ ਹੈ, ਜਜ਼ਬਾਤਾਂ ਨਾਲ, ਆਹ ਲਫ਼ਜ਼ ਵਧੀਆ।
ਜਜ਼ਬਾਤਾਂ ਦੇ ਨਾਲ ਖੇਡਿਆ ਜਾ ਰਿਹਾ।
ਮੈਨੂੰ ਔੜ ਨਹੀਂ ਰਿਹਾ ਸੀ ਕੀ ਕਹਾਂ, ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ। ਜਿਹੜਾ ਕਿਸੇ ਦੇ ਜਜ਼ਬਾਤਾਂ ਨਾਲ ਖੇਡਦਾ ਉਦੋਂ ਮਾੜਾ ਬੰਦਾ ਕੋਈ ਨਹੀਂ ਹੁੰਦਾ।
ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।